ਜਿੰਨੇ ਵੀ ਭਰਾ ਆਪਣੇ ਨਾਲ ਫੇਸਬੁੱਕ ਪੇਜ ਜਾਂ YouTube channel ਦੇ ਰਾਹੀਂ ਜੁੜੇ ਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਚੰਗਾ ਤੇ ਵੱਡਾ ਨੁਕਰਾ ਘੋੜਾ ਦਿਖਾਉਣਾਗਾ, ਜਿਹੜੇ ਦੀ ਲਾਈਨ ਵੀ ਬਾਹਲੀ ਜ਼ਿਆਦਾ ਚੰਗੀ ਆ, ਰਿਜ਼ਲਟਾਂ ਵਾਲਾ ਵੀ ਜਿਹਨੇ ਸਿਰਾ ਕਰਾਇਆ, ਆਪਦਾ ਵੀ ਘੋੜੇ ਦਾ ਕੱਦ ਕਾਠ, ਮਜ਼ਬੂਤੀ, ਸੁਹੱਪਣ ਤੇ ਬਣਤਰਾਂ ਜਮਾ ਮੈਂ ਕਹਿਣਾ ਯਾਰ ਤਹਿ ਤੋੜੀ ਪਈ ਆ। ਇਸ ਘੋੜੇ ਦਾ ਨਾਂ ਬਹੁਤੇ ਬੰਦਿਆਂ ਨੇ ਸੁਣਿਆ ਹੋਣਾਗਾ। ਇਹਦੇ ਬੱਚਿਆਂ ਦੇ ਚਰਚੇ ਵੀ ਅਕਸਰ ਹੀ ਮੇਲਿਆਂ ਤੇ ਮੰਡੀਆਂ ਤੇ ਹੁੰਦੇ ਰਹਿੰਦੇ ਆ, ਪਰ ਬਹੁਤ ਘੱਟ ਬੰਦੇ ਆ ਜਿਨ੍ਹਾਂ ਨੇ ਇਹ ਘੋੜਾ ਦੇਖਿਆ ਹੋਊ। ਇਹਦੇ ਪਿੱਛੇ ਕਾਰਨ ਇਹ ਆ ਵੀ ਬਾਈ ਵਰਗਿਆਂ ਨੇ ਨਾ ਤਾਂ ਇਹਦੀ ਪਹਿਲਾਂ ਕੋਈ ਵੀਡੀਓ ਪਾਈ ਆ ਤੇ ਨਾ ਹੀ ਹੁਣ ਤੱਕ ਬਹੁਤਾ ਕਿਸੇ ਮੇਲੇ ਜਾਂ ਮੰਡੀ ਦੇ ਉੱਤੇ ਇਹਨੂੰ ਲੈ ਕੇ ਗਏ ਆ। ਘੋੜਾ ਘਰੇ ਹੀ ਖੜਾ ਸੀ। ਸੋ ਇਸ ਘੋੜੇ ਨੂੰ ਦੋਸਤੋ ਲੋਕ ਮੇਲੀ ਵਾਲੇ ਘੋੜੇ ਦੇ ਨਾਂ ਨਾਲ ਜਾਣਦੇ ਆ। ਸਮੁੰਦਰ ਘੋੜੇ ਦਾ ਬੱਚਾ ਇਹ ਤੇ ਇਹਦਾ ਨਾਂ ਰੱਖਿਆ ਬਾਈਆਂ ਨੇ jabarjung, ਪਿੰਡ pattohirasingh, Moga ਜ਼ਿਲ੍ਹਾ ਮਿੱਤਰੋ। ਤੇ ਸਾਡੇ ਬੜੇ ਸਤਿਕਾਰਯੋਗ ਅੰਕਲ ਜੀ harmelsinghmeli, ਜਿਨ੍ਹਾਂ ਦਾ ਪਿਛਲੇ ਸਾਲ ਦੇਹਾਂਤ ਹੋ ਗਿਆ। ਵੀਡੀਓ ਦੇ ਵਿੱਚ ਆਪਾਂ ਗੱਲਬਾਤ ਆ ਜਿਹੜੀ ਉਹਨਾਂ ਦੇ ਸੁਪੁੱਤਰ ਬਾਈ ਸੋਨੀ ਦੇ ਨਾਲ ਕਰਾਂਗੇ। ਤੇ ਯਾਰ ਵੀਡੀਓ ਨੂੰ ਸ਼ੇਅਰ ਕਰ ਦਿਓ, ਘੋੜੇ ਦੇ ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ। ਬਾਈ ਵਰਗਿਆਂ ਨੇ ਇਹਦੀ ਬੜੀ ਨਾਰਮਲ ਫੀਸ ਰੱਖੀ ਆ 25,000 ਰੁਪਈਆ। ਤੇ ਘੋੜੇ ਕੰਨੀ ਯਾਰ ਦੇਖ ਕੇ ਨਾ ਤੁਹਾਡੀ ਭੁੱਖ ਹੀ ਮਰ ਜਾਣੀ ਆ। ਕੱਦ ਕਾਠ, ਮਜ਼ਬੂਤੀ, ਸੁਹੱਪਣ, ਮੈਂ ਕਹਿਣਾ ਯਾਰ ਕੋਈ ਕਸਰ ਹੀ ਨਹੀਂ ਥਿਆਉਣੀ। ਤੇ ਆ ਯਾਰ ਬੱਚੇ ਕੰਨੀ ਨਿਗਾਹ ਮਾਰੋ ਤੁਸੀਂ, ਇਹਦਾ ਜਿਹੜਾ ਵਛੇਰਾ ਬਾਈ ਦੇ ਪਿੰਡ ਤਿਆਰ ਕਰੀ ਜਾਂਦੇ ਆ, 9 ਮਹੀਨਿਆਂ ਦਾ ਵਛੇਰਾ, ਕੱਦ ਕਾਠ, ਲੈਂਥ, ਸੁਹੱਪਣ, ਕੁੰਡੀ ਵਾਲਾ ਸ਼ੌਕੀਨ ਕੰਨ, ਜਮਾ ਮਾਰਵਾੜੀ ਕੰਨ ਲੱਗਿਆ ਵਛੇਰੇ ਦੇ। ਕਰੰਟ ਦੇਖੋ ਵਛੇਰੇ 'ਚ ਕਿੰਨਾ। ਇਹੋ ਜਿਹੇ ਹੋਰ ਬਹੁਤ ਸਾਰੇ ਬੱਚੇ ਇਸ ਘੋੜੇ ਨੇ ਪੈਦਾ ਕੀਤੇ ਆ ਮਿੱਤਰੋ, ਤੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਸ਼ੋਆਂ ਦੇ ਵਿੱਚ ਵੀ ਦੇਖਣ ਨੂੰ ਮਿਲਣਗੇ। ਬਾਕੀ ਸਮੁੰਦਰ ਵਾਲੀ ਲਾਈਨ ਦੇ ਵਿੱਚ ਆਪਾਂ ਨੂੰ ਲੈਂਥ ਦਾ ਤਾਂ ਪਤਾ ਹੀ ਆ ਵੀ ਆਟੋਮੈਟਿਕ ਆਉਂਦੀ ਹੋਈ ਆਉਂਦੀ ਆ। ਤੇ ਘੋੜੇ ਕੰਨੀ ਨਿਗਾਹ ਮਾਰੋ, ਬਾਈ ਵਰਗਿਆਂ ਨੇ ਤਿਆਰ ਬਹੁਤ ਕਰਿਆ, ਡੇਲੀ ਸਵਾਰੀ ਕਰਦੇ ਆ ਇਹਦੇ ਤੇ, ਜਮਾ ਜਾਂਦਾ ਨਾ ਜਮਾ ਪਾਣੀ ਭਰਦਾ, ਤੁਰਦਾ ਬਹੁਤ ਜ਼ਿਆਦਾ ਚੰਗਾ ਘੋੜਾ। 68 ਇੰਚ ਇਹਦੀ ਹਾਈਟ ਆ ਮਿੱਤਰੋ, ਤੇ ਮਜ਼ਬੂਤੀ ਵਾਲੇ ਪੱਖ ਤੋਂ ਤਾਂ ਜਮਾ ਤੈਂ ਹੀ ਤੋੜੀਆਂ ਪਈਆਂ ਨੇ। ਸੋ ਬਾਈ ਸੋਨੀ ਦੇ ਨਾਲ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਇਹਦੇ ਰਿਜ਼ਲਟਾਂ ਬਾਰੇ। ਤੇ ਬਾਈ ਹੋਰਾਂ ਦੇ ਘਰ ਦਾ ਹੀ ਆ ਇਹ ਘੋੜਾ, 6 ਸਾਲ ਇਹਦੀ ਉਮਰ ਹੋ ਗਈ, ਹੋਮ ਬਰੀਡ ਆ ਇਹ। ਤੇ ਦੂਜਾ ਵਛੇਰਾ ਜਿਹੜਾ ਆਹ ਮਾਰਵਾੜੀ, ਇਹਦੀ ਵੀ ਸਟੱਡ ਸਰਵਿਸ ਹੁਣ ਓਪਨ ਕਰਤੀ। ਕਾਲੇ ਕਾਂਟੇ ਦਾ ਬੱਚਾ ਮਿੱਤਰੋ ਇਹ। ਤੇ ਜੇ ਮਾਂ ਵਾਲੇ ਪਾਸੋਂ ਇਹਦੀ ਆਪਾਂ ਗੱਲ ਕਰੀਏ ਤਾਂ ਮਾਂ ਇਹਦੀ ਦਾਨੇ ਘੋੜੇ ਦੀ ਬੱਚੀ ਆ। ਸੋ ਦਾਨੇ ਦਾ ਦੋਹਤਾ ਆ ਗਿਆ ਇਹ ਤੇ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ ਹੈਗਾ।
ਤੇ ਹੁਣ ਬਾਈ ਸੋਨੀ ਕਹਿੰਦਾ ਵੀ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਨਾ ਦੋਨੇ ਘੋੜਿਆਂ ਦੇ DNA ਕਰਵਾ ਦੇਣੇ ਆ। ਇਸ ਮਾਰਵਾੜੀ ਵਛੇਰੇ ਦਾ ਨਾਂ ਰੱਖਿਆ ਬਾਈ ਵਰਗਿਆਂ ਨੇ ਸਰਬ ਕਾਂਟਾ। ਇਹਦੀ ਫੀਸ 21,000 ਰੁਪਈਆ ਰੱਖੀ ਗਈ ਆ। ਮੱਥੇ ਤੇ ਬਹੁਤ ਜ਼ਿਆਦਾ ਸੋਹਣਾ ਪਟਾ ਇਹਦੇ ਤੇ ਕ੍ਰੋਸ ਦੇ ਦੋ ਪੈਰ ਚਿੱਟੇ ਆ। ਸੋ ਬੰਦੇ ਬੜੇ ਲੱਠੇ ਆ ਤੇ ਐ ਨਹੀਂ ਹੈਗਾ ਵੀ ਫੀਸ ਕੰਨੀਓਂ ਤੁਹਾਡੇ ਨਾਲ ਬਹੁਤਾ ਸਿਰੇ ਜਾਣਗੇ। ਜਿਵੇਂ ਮਰਜ਼ੀ ਘੋੜੀ ਤੁਸੀਂ ਮਿਲਾਈ ਜਾਇਓ। ਤੇ ਬਾਕੀ ਗੱਲਬਾਤ ਆਪਾਂ ਬਾਈ ਸੋਨੀ ਦੇ ਨਾਲ ਖੁੱਲ੍ਹ ਕੇ ਕਰਦੇ ਆ ਇੰਟਰਵਿਊ ਦੇ ਵਿੱਚ। ਆਜੋ ਫਿਰ ਕਰੀਏ ਸ਼ੁਰੂ।
penduzimidaar ਦੀ ਸਮੁੱਚੀ YouTube ਤੇ Facebook family ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਦੋਸਤੋ। ਅੱਜ ਆਪਾਂ ਮੋਗੇ ਜ਼ਿਲ੍ਹੇ ਦੇ ਪਿੰਡ pattohirasingh ਬੈਠੇ ਆ ਬਾਈ ਸੋਨੀ ਦੇ ਫਾਰਮ ਦੇ ਉੱਤੇ। ਦੋਸਤੋ, ਇਹ ਜਿਹੜਾ ਪਿੰਡ ਆ ਬਾਘੇ ਪੁਰਾਣੇ ਦੇ, ਜੇ ਇੱਧਰਲੇ ਪਾਸਿਓਂ ਦੇਖੀਏ ਤਾਂ ਬਾਘੇ ਪੁਰਾਣੇ ਦੇ ਨੇੜੇ ਰਹਿ ਜਾਂਦਾ। ਜੇ ਆਪਾਂ ਬਰਨਾਲੇ ਵਾਲੀ ਸਾਈਡ ਤੋਂ ਜਾਂ ਬਾਜੇਖਾਨੇ ਵਾਲੇ ਪਾਸਿਓਂ ਦੇਖੀਏ ਤਾਂ ਉੱਥੋਂ ਸਲਾਬਤਪੁਰੇ ਤੋਂ ਰੋਡ ਆਉਂਦਾ ਗਾ ਇਸ ਪਿੰਡ ਨੂੰ। ਅੱਗੇ ਪਿੰਡ ਆਉਂਦੇ ਆ ਦੀਨਾ, ਖਾਈ ਤੇ ਕਾਂਗੜ, ਉਹਨਾਂ ਪਿੰਡਾਂ ਤੋਂ ਬਾਅਦ ਅੱਗੇ ਇਹ ਪਿੰਡ ਆ ਜਾਂਦਾ। ਸੋ ਤੁਸੀਂ ਸਾਰੇ ਜਿਹੜੇ ਪੁਰਾਣੇ ਬਰੀਡਰ ਆ, ਕਾਫੀ ਲੰਮੇ ਸਮੇਂ ਤੋਂ ਭਰਾ ਘੋੜੇ ਰੱਖਦੇ ਆ, ਤੁਸੀਂ ਸਾਰੇ ਬਾਈ ਸੋਨੀ ਦੇ ਡੈਡੀ ਜੀ ਬਾਰੇ ਤਾਂ ਤਕਰੀਬਨ ਸਾਰੇ ਜਾਣਦੇ ਹੀ ਆ। ਅੰਕਲ ਮੇਲੀ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਰਹੇ ਆ। ਪਿਛਲੇ ਸਾਲ ਉਹਨਾਂ ਦੀ ਡੈਥ ਹੋ ਗਈ ਸੀ। ਉਹਨਾਂ ਦਾ ਜਿਹੜਾ ਪੱਕਾ ਨਾਂ ਸੀ ਹਰਮੇਲ ਸਿੰਘ ਸੀ ਤੇ ਵੈਸੇ ਉਹਨਾਂ ਨੂੰ ਮੇਲੀ ਦੇ ਨਾਂ ਨਾਲ ਸਾਰੇ ਭਰਾ ਘੋੜਿਆਂ ਵਾਲੇ ਜਾਣਦੇ ਆ। ਤੇ ਕਾਫੀ ਪੁਰਾਣਾ ਕੰਮ ਆ ਵੀਰ ਹੋਣਾਂ ਦਾ, ਤਕਰੀਬਨ 30-35 ਸਾਲ ਤੋਂ ਘੋੜਿਆਂ ਦਾ ਕੰਮ ਕਰ ਰਹੇ ਆ ਤੇ ਬਹੁਤ ਇਹਨਾਂ ਦਾ ਸਮੁੱਚੇ ਨਗਰ ਦੇ ਵਿੱਚ ਚੰਗਾ ਸਹਿਚਾਰ ਆ ਘੋੜਿਆਂ ਵਾਲਿਆਂ ਨਾਲ ਕਹਿ ਲਓ। ਤੇ ਅੱਜ ਦਾ ਜਿਹੜਾ ਆਪਣਾ ਸਬੱਬ ਬਣਿਆ ਸੀਗਾ, ਸਮੁੰਦਰ ਦਾ ਬੱਚਾ ਦਿਖਾਉਣ ਲੱਗੇ ਆ, ਜਿਹੜਾ ਬਾਈ ਸੋਨੀ ਦੇ ਕੋਲੇ ਘੋੜਾ ਨੁਕਰਾ ਰੱਖਿਆ ਵਿਆ, ਨਾਂ ਉਹਦਾ ਰੱਖਿਆ jabarjung। ਸੋ ਵੈਸੇ ਤਾਂ ਤੁਸੀਂ ਜਿੰਨਾ ਕੁ ਮੈਂ ਜਾਣਦਾ ਵੀ ਬਾਈ ਨੇ ਪਹਿਲਾਂ ਕੋਈ ਬਹੁਤੇ ਮੇਲਿਆਂ ਮੂਲਿਆਂ ਤੇ ਜਾਂ ਬਾਹਲਾ ਬਾਹਰ ਨਹੀਂ ਕੱਢਿਆ ਘੋੜਾ, ਤੇ ਰਿਜ਼ਲਟ ਦੇ ਤੌਰ ਤੇ ਤਕਰੀਬਨ ਉਹਨੂੰ ਉਸ ਘੋੜੇ ਨੂੰ ਸਾਰੇ ਜਾਣਦੇ ਹੀ ਆ। ਸੋ ਬਾਈ ਦੇ ਨਾਲ ਸਾਡਾ ਵਿਚਾਰ ਹੋਇਆ, ਬਾਈ ਕਹਿੰਦਾ ਸਾਡਾ ਪ੍ਰੋਗਰਾਮ ਬਣਿਆ ਵੀ ਆਪਾਂ ਕਿਉਂ ਨਾ ਘੋੜਾ ਹੁਣ ਦਰਸ਼ਕਾਂ ਸਾਹਮਣੇ ਲਿਆਈਏ ਤੇ ਸੋਸ਼ਲ ਮੀਡੀਆ ਤੇ ਲਾਂਚ ਕਰੀਏ। ਸੋ ਅੱਜ ਇੱਥੇ ਜਿੰਨੇ ਭਰਾ ਘੋੜੀਆਂ ਵਾਲੇ ਬਾਈ ਦੇ ਪਿੰਡੋਂ ਵੀ ਇਕੱਠੇ ਹੋਏ ਆ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਘੋੜੇ ਬਾਰੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਮੁੰਦਰ ਦਾ ਬੱਚਾ ਇਹ, ਅੱਜ ਤੱਕ ਤੁਹਾਨੂੰ ਸਮੁੰਦਰ ਦੇ ਬਹੁਤ ਸਾਰੇ ਟੌਪ ਟੌਪ ਦੇ ਸਟੈਲੀਅਨ ਦਿਖਾਏ ਆ ਤੇ ਉਹਨਾਂ ਦੇ ਵਿੱਚੋਂ ਹੀ ਇਹ ਇੱਕ ਆਗਾ ਰਿਜ਼ਲਟ ਪ੍ਰੂਫ ਘੋੜਾ। ਤੇ ਬਾਕੀ ਦੀ ਗੱਲਬਾਤ ਆ ਜਿਹੜੀ ਆਪਾਂ ਬਾਈ ਸੋਨੀ ਨਾਲ ਕਰਦੇ ਆ ਤੇ ਜਿੰਨੇ ਭਰਾ ਆਸੇ-ਪਾਸੇ ਆਪਣੇ ਨਾਲ ਬੈਠੇ ਆ, ਜੇ ਆਪਾਂ ਕੱਲੇ ਕੱਲੇ ਦਾ ਨਾਂ ਲੈਣ ਲੱਗੇ ਤਾਂ ਵੀਡੀਓ ਲੰਮੀ ਹੋ ਜਾਣੀ ਆ। ਸੋ ਆਪਾਂ ਸਾਰਿਆਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਹੁਤ ਬਹੁਤ ਧੰਨਵਾਦ ਆ ਜੀ ਸਾਰੀ ਸੰਗਤ ਦਾ, ਜਿੰਨੇ ਭਰਾ ਬਾਈ ਦੇ ਸੋਨੀ ਦੇ ਸੱਦੇ ਤੇ ਪਿੰਡ ਦੇ ਜਾਂ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਪਹੁੰਚੇ ਹੋ ਜੀ, ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਆ ਬਾਈ ਬੰਨਿਓ ਵੀ ਤੇ ਸਾਡੇ ਚੈਨਲ ਬੰਨਿਓ ਵੀ। ਸੋਨੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਬੇਅੰਤ ਬਾਈ, ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਸ਼ੁਕਰੀਆ ਤੁਸੀਂ ਪਹੁੰਚੇ ਇੱਥੇ ਸਾਡੇ ਫਾਰਮ ਤੇ।
ਹਾਂਜੀ ਹਾਂਜੀ ਬਾਈ ਸੋਨੀ, ਪਹਿਲਾਂ ਤਾਂ ਨਾ ਪ੍ਰੋਪਰ ਜਿੰਨਾ ਕੁ ਮਾੜਾ ਜਿਹਾ ਮੋਟਾ ਜਿਹਾ ਹਿੰਟ ਦੇ ਕੇ ਦੱਸ ਦਿਓ ਵੀ ਜਿੰਨੇ ਭਰਾ ਆਪਣੇ ਨਾਲ ਬੈਠੇ ਆ, ਕੁਛ ਤਾਂ ਸੱਜਣ ਆਪਣੇ ਪਿੰਡ ਦੇ ਵਿੱਚੋਂ ਆ।
ਹਾਂਜੀ, ਆਪਣੇ ਪਿੰਡ ਤੋਂ ਆ ਜੀ, ਆਪਣੇ ਤਾਇਆ ਜੀ ਆ, ਆਪਣੇ ਚਾਚਾ ਜੀ ਹੁਣੀ ਆ ਜੀ, ਸਾਰੇ ਆਪਣੇ ਭਰਾ ਮਿੱਤਰ ਜਗਵੀਰ ਹੁਣੀ ਸਾਰੇ।
ਹਾਂ, ਠੀਕ ਆ ਬਾਈ। ਠੀਕ ਆ ਬਾਈ।
ਇਧਰੋਂ ਬਾਈ ਰਾਊਕਿਆਂ ਤੋਂ ਮੁਕੰਦਾ ਬਾਈ, ਇੱਧਰ ਸਾਡੇ ਫੁੱਫੜ ਜੀ ਰਾਊਕਿਆਂ ਤੋਂ, ਇੱਧਰ ਗਾਜੀਆਣੇ ਤੋਂ ਗਿੱਲ ਸਾਹਿਬ।
ਠੀਕ ਆ ਬਾਈ। ਹੂੰ। ਠੀਕ ਆ ਬਾਈ।
ਹਾਂਜੀ ਹਾਂਜੀ, ਸਾਰੇ ਆਪਣੇ ਨੇੜੇ ਤੇੜੇ ਪਿੰਡਾਂ ਤੋਂ ਪਹੁੰਚੇ ਆ, ਧੰਨਵਾਦ ਕਰਦੇ ਹਾਂ ਜੀ।
ਠੀਕ ਹੈ ਸੋਨੀ ਬਾਈ, ਇਸ ਚੀਜ਼ ਤੋਂ ਵੀ ਇਹਦਾ ਤਾਂ ਪਤਾ ਲੱਗਦਾ ਵੀ ਤੁਹਾਡਾ ਦਾਇਰਾ ਘੋੜਿਆਂ ਵਾਲਾ ਸਰਕਲ ਜਾਂ ਤੁਹਾਡਾ ਘੋੜਿਆਂ ਵਾਲਿਆਂ ਨਾਲ ਪਿਆਰ ਕਿੰਨਾ ਹਨਾ, ਇਹਦੇ ਨਾਲ ਸਾਰੀ ਇਹ ਚੀਜ਼ ਦੀ ਗਵਾਹੀ ਭਰਦੇ ਆ ਜਿੰਨੇ ਭਰਾ ਬੈਠੇ ਆ।
ਹਾਂਜੀ ਹਾਂਜੀ ਹਾਂਜੀ
ਤੇ ਥੋੜੀ ਜਿਹੀ ਗੱਲਬਾਤ ਆਪਾਂ ਪਹਿਲਾਂ ਅੰਕਲ ਜੀ ਬਾਰੇ ਕਰ ਲਈਏ ਹਨਾ, ਕਿਉਂਕਿ ਉਹਨਾਂ ਨੂੰ ਸਾਰੇ ਤਕਰੀਬਨ ਘੋੜਿਆਂ ਵਾਲੇ ਭਰਾ ਜਾਣਦੇ ਹੀ ਆ।
ਹਾਂਜੀ
ਤੁਸੀਂ ਉਹਨਾਂ ਦੇ ਹੁੰਦੇ ਬਹੁਤਾ ਬਾਹਰ ਅੰਦਰ ਉਹਨਾਂ ਨਹੀਂ ਵਿਚਰੇ ਹਨਾ, ਤੇ ਅੰਕਲ ਨੂੰ ਤਾਂ ਤਕਰੀਬਨ ਸਾਰੇ ਜਾਣਦੇ ਆ।
ਹਾਂਜੀ ਹਾਂਜੀ ਹਾਂਜੀ, ਸੰਨ 92 ਤੋਂ ਅਸੀਂ ਘੋੜੀਆਂ ਰੱਖਦੇ ਹਾਂ ਜੀ।
ਠੀਕ ਆ ਬਾਈ।
92 ਤੋਂ ਲੈ ਕੇ ਅਸੀਂ ਘੋੜੀਆਂ ਚੰਗੀਆਂ ਚੰਗੀਆਂ, ਸਭ ਤੋਂ ਪਹਿਲਾਂ ਨੁਕਰਾ ਮਾਲ ਸਾਡੇ ਏਰੀਏ 'ਚ ਸਾਡੇ ਕੋਲੇ ਸੀ।
ਹੂੰ। ਠੀਕ ਆ ਬਾਈ।
ਏਰੀਏ 'ਚ ਹੀ ਸਾਡੇ ਕੋਲੇ ਪਹਿਲਾਂ ਨੁਕਰੇ ਬੱਚੇ ਸਭ ਤੋਂ ਪਹਿਲਾਂ ਏਰੀਏ 'ਚ ਪੁਰਾਣੇ ਬਰੀਡਰ ਚੰਗੀ ਤਰ੍ਹਾਂ ਜਾਣਦੇ ਆ ਵੀ ਉਹਨਾਂ ਨੂੰ ਪਤਾ ਗਾ ਵੀ ਸਭ ਤੋਂ ਪੁਰਾਣੇ ਨੁਕਰੇ 'ਚ ਸਭ ਤੋਂ ਪਹਿਲਾਂ ਆਪਣੇ ਬੱਚੇ ਬਹੁਤ ਚੰਗੇ ਬੱਚੇ ਆਏ ਸੀ।
ਹੂੰ। ਹੂੰ। ਅੱਛਾ। ਹੂੰ। ਠੀਕ ਆ ਬਾਈ।
ਹਾਂਜੀ ਹਾਂਜੀ ਹਾਂਜੀ
ਓਕੇ ਓਕੇ ਬਾਈ। ਤੇ ਸੋਨੀ ਬਾਈ, ਜਿਵੇਂ ਥੋੜੀ ਜਿਹੀ ਪਿੱਛੇ ਤੋਂ ਪਿਛੋਕੜ ਦੇ ਤੌਰ ਤੇ ਗੱਲਬਾਤ ਕਰ ਲਈ, ਜਿਵੇਂ ਤੁਸੀਂ ਦੱਸਿਆ ਵੀ 30-35 ਸਾਲ ਪਰਿਵਾਰ ਨੂੰ ਹੋ ਗਏ ਇਸ ਕੰਮ ਦੇ ਵਿੱਚ, ਤੇ ਪਹਿਲਾਂ ਦਾਦਾ ਜੀ ਹੋਣੀ ਰੱਖਦੇ ਰਹੇ ਆ?
ਹਾਂਜੀ ਹਾਂਜੀ। ਨਹੀਂ ਜੀ, ਪਾਪੇ ਨੇ ਹੀ ਕੰਮ ਸ਼ੁਰੂ ਕੀਤਾ ਸੀ।
ਅੰਕਲ ਨੇ ਹੀ ਸ਼ੁਰੂ ਕੀਤਾ ਸੀ।
ਹਾਂਜੀ, ਸੰਨ 92 ਤੋਂ ਪਹਿਲਾਂ ਬਲਦ ਭਜਾਉਂਦੇ ਸੀ ਜੀ।
ਹਾਂ।
ਬਲਦ ਭਜਾਉਂਦੇ, ਉਦੋਂ ਬਾਅਦ ਚ ਕੰਮ ਇਹ ਘੋੜਿਆਂ ਦਾ ਸ਼ੁਰੂ ਕਰ ਲਿਆ ਸੀਗਾ ਜੀ।
ਠੀਕ ਆ।
ਸੰਨ 92 ਤੋਂ ਲੈ ਕੇ ਪਹਿਲਾਂ ਚੰਬੀਆਂ ਘੋੜੀਆਂ ਲਿਆਂਦੀਆਂ ਜੀ, ਫਿਰ ਨੁਕਰੀਆਂ, ਉਹਨਾਂ ਤੋਂ ਨੁਕਰੇ ਬੱਚੇ ਲਏ ਜੀ।
ਹੂੰ। ਅੱਛਾ।
ਹਾਂਜੀ ਹਾਂਜੀ, ਉਦੋਂ ਬਾਅਦ ਚ ਕੰਮ ਵੱਧਦਾ ਗਿਆ ਜੀ।
ਠੀਕ ਆ ਬਾਈ। ਠੀਕ ਆ। ਤੇ ਤੁਹਾਡੇ ਯਾਦ ਹੋਵੇ ਜਿਹੜਾ ਆਪਣਾ ਅੱਜ jabarjung ਦੀ ਆਪਾਂ ਨੁਕਰੇ ਘੋੜੇ ਦੀ ਵੀਡੀਓ ਕੀਤੀ ਆ ਬਾਈ, ਇਸ ਤੋਂ ਪਹਿਲਾਂ ਵੀ ਆਪਾਂ ਰੱਖਿਆ ਸੀ ਘੋੜਾ ਕੋਈ?
ਹਾਂਜੀ। ਨਹੀਂ, ਆਪਾਂ ਘੋੜਾ ਨਹੀਂ ਰੱਖਿਆ ਸੀ, ਆਪਣੇ ਤਾਇਆ ਜੀ ਹੁਣਾਂ ਕੋਲੇ ਘੋੜਾ ਸੀ।
ਠੀਕ ਆ ਬਾਈ।
ਹਾਂਜੀ, ਸਭ ਤੋਂ ਪਹਿਲਾਂ ਸਾਡੇ ਪਿੰਡ 'ਚ ਇਹਨਾਂ ਦਾ ਘੋੜਾ ਇਹ ਅਸੀਂ ਉਹੀ ਲੈ ਕੇ ਗਏ ਸੀ ਉਦੋਂ, ਅਬੋਹਰ ਘੋੜੀਆਂ ਤਿੰਨ ਲੈ ਕੇ ਗਏ ਸੀ ਮਿਲਾਉਣ ਵਾਸਤੇ, ਤੇ ਇਹਨਾਂ ਦੇ ਘਰੇ ਘੋੜੀ ਦੇ ਬੱਚਾ ਪੈਦਾ ਹੋਇਆ ਨੁਕਰਾ ਅਬੋਹਰ ਵਾਲੇ ਘੋੜੇ ਤੋਂ।
ਹੂੰ। ਠੀਕ ਆ ਬਾਈ। ਠੀਕ ਆ। ਤੇ ਉਹ ਕਾਫੀ ਟਾਈਮ ਫਿਰ ਇਹਨਾਂ ਨੇ ਰੱਖਿਆ, ਸਟੱਡ ਸਰਵਿਸ ਦਿੱਤੀ ਉਹਦੀ?
ਹਾਂਜੀ ਹਾਂਜੀ ਹਾਂ ਹਾਂਜੀ, ਇਹਨਾਂ ਨੇ ਰੱਖਿਆ, ਫਿਰ ਸਾਡੇ 'ਚ ਕੋਈ ਫਰਕ ਨਹੀਂ ਸੀਗਾ।
ਠੀਕ ਆ ਬਾਈ।
ਹਾਂਜੀ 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 ਹਾਂਜੀ, ਇੱਕ ਪਰਿਵਾਰ ਸੀ ਜੀ।
ਪਰਿਵਾਰ ਵਾਲੀ ਗੱਲ ਹੀ ਆ ਹਨਾ। ਠੀਕ ਹੈ।
ਅਸੀਂ ਘੋੜੇ ਹੁਣ ਜਾ ਕੇ ਪੈਦਾ ਹੋਏ ਆ ਜੀ ਹੁਣ ਰੱਖ।
ਠੀਕ ਠੀਕ ਹੈ ਬਾਈ। ਤੇ ਸੋਨੀ ਬਾਈ, ਜੇ ਹੁਣ ਆਪਾਂ ਗੱਲ ਕਰ ਲਈਏ ਅੱਗੇ jabarjung ਦੀ ਹਨਾ, ਤੇ ਇਹਨੂੰ ਆਪਾਂ ਜਿਵੇਂ ਬੱਚਾ ਪਾਲਿਆ ਤੁਸੀਂ, ਕਿੰਨੀ ਇਹਦੀ ਉਮਰ ਹੋ ਗਈ, ਕਿਹੜੇ ਸੰਨ ਦਾ ਇਹਦਾ ਜਨਮ ਆ ਬਾਈ?
ਹਾਂਜੀ, ਇਹ 6 ਸਾਲ ਦਾ ਹੋ ਗਿਆ ਜੀ।
ਠੀਕ ਆ।
ਹਾਂਜੀ, 6 ਸਾਲ ਦਾ ਹੋ ਗਿਆ ਜੀ।
ਅੱਛਾ।
ਇਹ ਆਪਾਂ ਹੀ ਪਾਲਿਆ ਜਦੋਂ ਸਿਲੇ 'ਚ, ਅਸਲ 'ਚ ਸਾਡੇ ਪਾਪਾ ਨੀ ਘੋੜਾ ਪਾਲ ਕੇ ਖੁਸ਼ ਸੀ।
ਅੱਛਾ।
ਉਹ ਬਛੇਰੀਆਂ ਦੇ ਸ਼ੌਕੀਨ ਸੀ। ਜਦੋਂ ਬਛੇਰਾ ਆਇਆ ਤੇ ਕਹਿੰਦਾ ਵੀ ਬਛੇਰਾ ਆ ਗਿਆ ਯਾਰ, ਬਛੇਰੀ ਦੇਣੀ ਚਾਹੀਦੀ ਸੀ। ਤੇ ਉਦੋਂ ਬਾਅਦ ਚ ਜਦੋਂ ਸਿਲੇ ਚ ਡਾਕਟਰ ਸੁਖਦੇਵ ਸਿੰਘ ਚੰਦਬਾਜਾ ਆਏ, ਉਹ ਕਹਿੰਦੇ ਵੀ ਮੇਲੀ ਇਹ ਘੋੜਾ ਆਪਾਂ ਵੇਚਣਾ ਨਹੀਂ, ਇਹ ਪਾਲਣਾ ਗਾ ਇਹ।
ਠੀਕ ਹੈ। ਹਾਂ।
ਉਦੋਂ ਬਾਅਦ ਚ ਉਹਨਾਂ ਦੀ ਗੱਲ ਬਹੁਤ ਮੰਨਦੇ ਸੀ।
ਹੂੰ।
ਤੇ ਉਦੋਂ ਬਾਅਦ ਚ ਕਹਿੰਦੇ ਵੀ ਹਾਂ ਅਸੀਂ ਰੱਖਾਂਗੇ ਘੋੜਾ।
ਠੀਕ ਹੈ।
ਉਦੋਂ ਪਾਲਿਆ ਤੇ ਉਹਨਾਂ ਨੇ ਕਿਹਾ ਵੀ ਵੱਡਾ ਘੋੜਾ ਬਣੂਗਾ ਇਹ।
ਹੂੰ।
ਤੇ ਵੱਡਾ ਘੋੜਾ ਬਣ ਕੇ ਬਾਈ ਜੀ ਮੂਹਰੇ ਆਇਆ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਇਹਦੀ ਮਾਂ ਬਾਰੇ ਵੀ ਸੋਨੀ ਦੱਸੋ, ਮਾਂ ਇਹਦੀ ਨੁਕਰੀ?
ਮਾਂ ਹਾਂ ਨਹੀਂ, ਇਹਦੀ ਚੰਬੀ ਸੀ ਜੀ, ਨੀਲੀ ਚੰਬੀ ਘੋੜੀ ਸੀ।
ਚੰਬੀ ਬਾਈ। ਠੀਕ ਹੈ।
ਹਾਂਜੀ, ਬਹੁਤ ਚੰਗੀ ਘੋੜੀ ਸੀ ਜੀ।
ਅੱਛਾ।
ਅਬੋਹਰ ਲਾਈਨ ਚੋਂ ਘੋੜੀ ਸੀ।
ਘੋੜੇ ਦੀ ਧੀ ਸੀ।
ਹਾਂਜੀ।
ਠੀਕ ਹੈ ਜੀ, ਤੁਹਾਡੇ ਵਾਲੇ ਘੋੜੇ ਦੀ ਧੀ ਸੀ?
ਹਾਂਜੀ।
ਠੀਕ ਹੈ ਜੀ। ਤੇ ਉਹ ਘੋੜੀ ਦੀ ਬਾਈ ਹਾਈਟ ਕਿੰਨੀ ਸੀ?
ਘੋੜੀ ਦੀ ਹਾਈਟ 61 ਇੰਚ ਸੀ ਜੀ।
61 ਇੰਚ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਉਮਰ ਦੇ ਹਿਸਾਬ ਨਾਲ ਜਿਵੇਂ ਤੁਸੀਂ ਦੱਸਿਆ ਵੀ 6 ਸਾਲਾਂ ਦਾ ਹੋ ਗਿਆ, ਇਹ ਪੰਜਾਰੇ ਤੋਂ ਬਾਹਰ ਹੋ ਗਿਆ ਜਾਂ ਆਪਾਂ ਕਹਿ ਲਓ ਹਨਾ।
ਹਾਂਜੀ।
ਤੇ ਕੱਦ ਕਿੰਨਾ ਕਰ ਗਿਆ ਬਾਈ?
ਕੱਦ ਜੀ ਇਹਦਾ 68 ਆ ਜੀ।
68 ਇੰਚ।
68 ਇੰਚ ਕਰ ਗਿਆ ਕੱਦ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ।
ਪੱਟੀ ਵਾਲਾ 68 ਇੰਚ ਕੱਦ ਹੋ ਗਿਆ।
ਹੂੰ। ਇਹਦੀ ਮਾਂ ਤੋਂ ਬਾਈ ਇਹ ਕਿੰਨਵੇਂ ਸੂਏ ਦਾ ਬੱਚਾ ਇਹ ਜਿਹੜਾ jabarjung ਆ? ਇਹ ਪਹਿਲਾਂ ਬੱਚੇ
ਇਹਦੀ ਮਾਂ ਤੋਂ ਜੀ ਤੀਜੇ ਸੂਏ ਦਾ ਬੱਚਾ ਹੈ।
ਉਸ ਤੋਂ ਪਹਿਲਾਂ ਕਿਹੜੇ ਕਿਹੜੇ ਘੋੜਿਆਂ ਤੋਂ ਬੱਚੇ ਲਏ ਸੀ?
ਉਹ ਸਮੁੰਦਰ ਤੋਂ ਹੀ ਲਏ ਸੀ ਜੀ।
ਹੂੰ।
ਸਮੁੰਦਰ ਤੋਂ ਦੋ ਵਛੇਰੀਆਂ ਦਿੱਤੀਆਂ ਸੀ ਜੀ।
ਹੂੰ।
ਫਿਰ ਇਹ ਤੀਜਾ ਇਹ ਹੋਇਆ ਜੀ।
ਤੀਜਾ। ਠੀਕ ਹੈ।
ਚੌਥਾ ਆਪਣੇ ਕੋਲੇ ਰੌਲੀ ਵਾਲੇ ਅਰਜਨ ਦੀ ਘੋੜੀ ਆਪਣੇ ਘਰ ਫਾਰਮ ਤੇ ਹੀ ਖੜੀ ਆ।
ਬੱਚੀ।
ਹਾਂਜੀ, ਬੱਚੀ ਉਸ ਘੋੜੀ ਤੋਂ ਹੀ।
ਠੀਕ ਹੈ। ਠੀਕ ਹੈ ਬਾਈ।
ਫਿਰ ਪੰਜਵਾਂ ਫਿਰ ਸਮੁੰਦਰ ਦਾ ਬੱਚਾ ਹੋਇਆ, ਉਹ ਸੇਲ ਕਰਤਾ।
ਸੇਲ ਕਰਤਾ ਸੀ।
ਹਾਂਜੀ ਹਾਂਜੀ।
ਠੀਕ ਹੈ ਬਾਈ। ਸੋਨੀ, ਫਿਰ ਜਿਹੜਾ ਉਹ ਪੰਜਵਾਂ ਬੱਚਾ ਸਮੁੰਦਰ ਦਾ ਸੇਲ ਕੀਤਾ ਸੀ ਬਾਈ, ਉਹ ਫਿਰ ਜਿਵੇਂ ਪਹਿਲਾਂ ਇਹ ਘੋੜਾ ਤੁਹਾਡੇ ਕੋਲੇ ਤਿਆਰ ਹੋ ਗਿਆ ਸੀ ਜਾਂ ਚੰਗਾ ਮਾੜਾ, ਉਹ ਬੱਚੇ ਨੂੰ ਤੁਸੀਂ ਕਿਵੇਂ ਦੇਖਦੇ ਸੀ ਵੀ ਉਹ ਸੇਲ ਕਰਤਾ ਕਿ ਐ ਹੋ ਗਿਆ ਵੀ ਚਲੋ ਇੱਕ ਆਪਾਂ ਘੋੜਾ ਤਾਂ ਤਿਆਰ ਕਰ ਲਿਆ ਵੀ ਉਹਨੂੰ ਸੇਲ ਕਰ ਦਿੰਦੇ ਆ?
ਹਾਂਜੀ। ਉਹ ਜੀ ਬਸ ਉਹਦਾ ਅੰਜ ਵਾਲੀ ਇੰਨਾ ਸੀ।
ਠੀਕ ਹੈ।
ਹਾਂਜੀ ਹਾਂਜੀ। ਤੇ ਬੱਚੇ ਫਿਰ ਹੋਰ ਵੀ ਘੋੜੀਆਂ ਸੀ ਤੇ ਫਿਰ ਉਹਦਾ ਕਰਕੇ ਸਾਂਭ ਸੰਭਾਈਏ ਦਾ ਵੀ ਔਖਾ ਹੋ ਜਾਂਦਾ।
ਹੂੰ। ਵੀ ਚਲੋ ਆਇਆ ਵੀ ਇੱਕ ਘੋੜਾ ਤਿਆਰ ਕਰ ਲਿਆ, ਚਲੋ ਠੀਕ ਆ ਨਾ, ਤੁਰਿਆ ਜਾਂਦਾ, ਸਾਂਭਣ ਦਾ ਵੀ ਔਖਾ ਜਾਂਦਾ, ਬਾਕੀ ਫਿਰ ਸਟੱਡ ਸਰਵਿਸ ਦਾ ਵੀ ਉਸ ਹਿਸਾਬ ਨਾਲ ਸ਼ਡਿਊਲ ਬਣ ਜਾਂਦਾ ਹਨਾ ਬਾਈ।
ਹਾਂਜੀ ਹਾਂਜੀ। ਹਾਂਜੀ, ਇੱਕ ਘੋੜਾ ਤਿਆਰ ਕਰਦੇ ਸੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਸੋਨੀ, ਜਿਵੇਂ ਮੈਂ ਭਰਾਵਾਂ ਨੂੰ ਬਾਈ ਪਹਿਲਾਂ ਦੱਸ ਕੇ ਹਟਿਆ ਵੀ ਬਹੁਤਾ ਤੁਸੀਂ ਘੋੜੇ ਨੂੰ ਵੀ ਮੇਲਿਆਂ ਤੇ ਲੈ ਕੇ ਨਹੀਂ ਗਏ। ਆਪਣੇ ਭਰਾ ਬਾਈ ਪਿੱਛੇ ਬੈਠੇ ਆ, ਇਹਨਾਂ ਨਾਲ ਮੇਰੀ ਮੁਲਾਕਾਤ ਹੋਈ ਸੀ ਜਗਰਾਵਾਂ ਮੇਲੇ ਤੇ।
ਹਾਂਜੀ।
ਉਹਦੇ ਬਾਈ ਜੀ ਨੇ ਦੱਸਿਆ ਸੀਗਾ ਬਾਈ ਵੀ ਅਸੀਂ ਅੱਜ ਪਹਿਲੀ ਵਾਰੀ ਮੇਲੇ ਤੇ ਲੈ ਕੇ ਆਏ। ਮੇਰਾ ਖਿਆਲ ਆ ਉਹ ਜਿੰਨਾ ਕੁ ਮੇਰੇ ਜ਼ਿਆਦਾ ਵੀ ਪਰਾਰ ਦੀ ਗੱਲ ਆ, ਸ਼ਾਇਦ ਹੋ ਸਕਦਾ ਉਦੋਂ ਇੱਕ ਸਾਲ ਪਹਿਲਾਂ ਦੀ ਹੋਵੇ, ਤੇ ਉਹ ਤੁਸੀਂ ਪਹਿਲਾ ਮੇਲਾ ਦਿਖਾਇਆ ਸੀ ਮੈਨੂੰ ਲੱਗਦਾ ਘੋੜੇ ਨੂੰ। ਇਹਦੇ ਪਿੱਛੇ ਕੀ ਕਾਰਨ ਆ?
ਨਹੀਂ, ਅਸੀਂ ਦੋ ਮੇਲੇ ਹੀ ਲਾਏ ਆ ਬਾਈ ਜੀ।
ਠੀਕ ਆ।
ਇੱਕ ਤਾਂ ਜਦੋਂ ਤਿੰਨ ਤਿੰਨ ਮੇਲੇ ਲਾਏ ਆ।
ਹਾਂ।
ਇੱਕ ਤਾਂ ਜਦੋਂ 32 ਮਹੀਨਿਆਂ ਦਾ ਵਛੇਰਾ ਸੀ, ਉਦੋਂ ਅਸੀਂ ਸਾਰੇ ਗਏ ਸੀ ਉੱਥੇ ਮੁਕਤਸਰ ਸਾਹਿਬ, ਉਦੋਂ ਲੈ ਕੇ ਗਏ ਸੀ।
ਠੀਕ ਆ। ਹੂੰ।
ਉਦੋਂ ਬਾਅਦ ਚ ਅਸੀਂ ਉਦੋਂ ਬਾਅਦ ਚ ਬਛੇਰਾ ਤਿਆਰ ਕਰਨ ਲੱਗ ਗਏ। ਉਦੋਂ ਬਾਅਦ ਚ ਸਾਡਾ ਸਬੱਬ ਹੀ ਨਹੀਂ ਬਣਿਆ ਮੇਲਿਆਂ ਦਾ। ਆਹ ਪਿਛਲੀ ਵਾਰ ਅਸੀਂ ਦੋ ਮੇਲੇ ਲਾਏ ਆ, ਇੱਕ ਜਗਰਾਉਂ ਲਾਇਆ, ਇੱਕ ਮੁਕਤਸਰ ਲਾਇਆ।
ਠੀਕ ਹੈ ਬਾਈ।
ਹਾਂਜੀ ਹਾਂਜੀ, ਵੀਡੀਓ ਵੀ ਅਸੀਂ ਪਹਿਲੀ ਵਾਰੀ ਬਣਾਉਣ ਲੱਗੇ ਹਾਂ ਜੀ।
ਹਾਂ, ਵੀਡੀਓ ਤਾਂ ਤੁਹਾਡੀ ਪਹਿਲੀ ਪੈ ਰਹੀ ਆ। ਤੁਸੀਂ ਬਾਹਲਾ ਇਸ ਚੀਜ਼ ਵਾਸਤੇ ਪਹਿਲ ਕਦਮੀ ਨਹੀਂ ਕੀਤੀ ਬਾਹਲੀ, ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਅੱਜ ਕੱਲ ਬਾਈ ਇਹਦੀ ਸਟੱਡ ਸਰਵਿਸ ਫੀਸ ਕਿੰਨੀ ਚੱਲ ਰਹੀ ਆ ਫਿਰ jabarjung ਦੀ?
ਸਟੱਡ ਸਰਵਿਸ ਫੀਸ ਜੀ ਇਹਦੀ 25,000 ਹੈ ਜੀ।
25,000।
ਹਾਂਜੀ, ਬੱਚੇ ਇਹਦੇ ਬਹੁਤ ਜ਼ਿਆਦਾ ਚੰਗੇ ਆਏ ਆ ਜੀ। ਬੱਚੇ ਏਰੀਏ 'ਚ ਜਿੰਨਾ ਜਿੰਨਾ ਦੇ ਘਰੇ ਪੈਦਾ ਹੋਏ ਆ ਵੀ ਉਹਨਾਂ ਨੇ ਦੁਬਾਰਾ ਘੋੜੀ ਕਿਤੇ ਹੋਰ ਮਿਲਾਈ ਨਹੀਂ। ਆਪਣੇ ਘੋੜੇ ਕੋਲ ਹੀ ਲੈ ਕੇ ਆਏ ਜੀ।
ਠੀਕ ਹੈ।
ਬੱਚੇ ਬਹੁਤ 30-30 ਮਹੀਨਿਆਂ ਦੀਆਂ ਬਛੇਰੀਆਂ, ਬਛੇਰੇ 64 64, 65 65, 66 66 ਇੰਚ ਜੀ। ਲੰਮੇ ਬੱਚੇ ਬਹੁਤ ਆ ਜੀ। ਬਹੁਤ ਸੋਹਣਾ ਰਿਜ਼ਲਟ ਆਇਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਆਪਦੇ ਵੀ ਘੋੜੇ ਦੇ ਕੋਈ ਬਹੁਤੇ ਸਪੌਟ ਨਹੀਂ, ਕੰਨਾਂ ਦੇ ਵਿੱਚ ਮਾੜੇ ਮੋਟੇ ਹੈਗੇ ਹਨਾ ਦਾਣੇ, ਤੇ ਵੈਸੇ ਸਾਫ ਆ।
ਚੰਗੇ ਘੋੜਿਆਂ ਦੀਆਂ ਮਾਵਾਂ ਵੀ ਇਹ ਤੋਂ ਮਿਲ ਕੇ ਗਈਆਂ। ਪਾਰਸ ਘੋੜੇ ਦੀ ਮਾਂ ਇਹ ਤੋਂ ਮਿਲੀ ਹੈ ਜੀ। ਹਾਂ, ਫੂਲੇ ਵਾਲੇ ਦੀ।
ਠੀਕ ਆ ਬਾਈ।
ਇਹ ਚੇਤਕ ਦੀ ਮਾਂ ਇਹ ਤੋਂ ਗੱਭਣ ਆ ਜੀ। ਚੇਤਕ ਘੱਲਾਂ ਵਾਲੇ ਦੀ।
ਠੀਕ ਆ ਬਾਈ।
ਚੰਗੇ ਘੋੜਿਆਂ ਦੀਆਂ ਮਾਵਾਂ ਇਹ ਤੋਂ ਮਿਲ ਕੇ ਗਈਆਂ ਜੀ, ਚੰਗੇ ਰਿਜ਼ਲਟ ਦਿੱਤੇ ਆ। ਪਾਰਸ ਦੇ ਭਰਾ ਹੋਣੇ ਇਹਨਾਂ ਨੇ, ਅੰਕਲ ਨੇ 8-9 ਮਹੀਨਿਆਂ ਦਾ ਬੱਚਾ 4, 4.5 ਲੱਖ ਦਾ ਸੇਲ ਕੀਤਾ।
ਇੱਕ ਬਾਈ ਮੈਂ ਪਿੱਛੇ ਜੇ ਵੀਡੀਓ ਕਰਕੇ ਆਇਆ ਸੀਗਾ, ਬੱਧਨੀ ਪਿੰਡ ਦੀ ਬਾਈ ਪਾਲੇ ਦੀ ਨੁਕਰੀ ਵਛੇਰੀ ਸੇਲ ਕਰਨੀ ਸੀ ਉਹਨੇ।
ਹਾਂਜੀ ਹਾਂਜੀ।
ਉਹਦੇ ਕੋਲੇ ਬਹੁਤ ਚੰਗੀ ਪੰਜ ਕਲਿਆਣ ਮੇਰਾ ਖਿਆਲ ਆ ਚੰਬੀ ਘੋੜੀ ਆ, ਬਹੁਤ ਖੁੱਲੀ ਬਾਡੀ ਦੀ, ਹਨਾ?
ਹਾਂਜੀ, ਉਹ ਵੀ
ਲਾਲ ਘੋੜੀ। ਉਹ ਬਾਈ ਨੇ ਕਿੰਨੀ ਦੇਖੋ ਵੱਡੀ ਵਛੇਰੀ ਜਿਹੜੀ ਆਪਾਂ ਵੀਡੀਓ ਪਾਈ ਸੀ, ਸੇਲ ਕੀਤੀ ਸੀ ਘੱਲਾਂ ਵਾਲੇ ਚੇਤਕ ਦੀ, ਤੇ ਉਹਨੇ ਵੀ ਦੁਬਾਰੇ ਘੋੜੀ ਇਸੇ ਤੋਂ
ਹਾਂਜੀ, ਆਪਣੇ ਘੋੜੇ ਤੋਂ ਹੀ ਉਹ ਗੱਭਣ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਖੁੱਲੀ ਤੇ ਉਸ ਘੋੜੀ ਤੇ ਦੇਖੋ
ਚੰਗੀਆਂ ਘੋੜੀਆਂ ਜੀ, ਬਹੁਤ ਚੰਗੀਆਂ ਘੋੜੀਆਂ ਮਿਲ ਕੇ ਗਈਆਂ, ਬਹੁਤ ਚੰਗੇ ਰਿਜ਼ਲਟ ਆਏ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਜਾਣੀ ਦੀ ਕਹਿਣ ਦਾ ਮਤਲਬ ਇਹ ਆ ਵੀ ਚੰਗੀਆਂ ਘੋੜੀਆਂ ਮਿਲਾਉਣ ਦੀ ਭਰਾ ਕੋਸ਼ਿਸ਼
ਇੱਕ ਘਰੇ ਪੰਜ ਪੰਜ, ਤਿੰਨ ਤਿੰਨ ਰਿਜ਼ਲਟ ਵੀ ਖੜੇ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਠੀਕ ਆ, ਠੀਕ ਆ ਬਾਈ। ਬਾਕੀ ਸੋਨੀ, ਜਿੰਨੇ ਕ ਬੱਚੇ ਹੁਣ ਤੱਕ ਆਏ ਆ, ਤੁਸੀਂ ਸਟੱਡ ਸਰਵਿਸ ਦਿੰਦਿਆਂ ਨੂੰ ਕਿੰਨਾ ਟਾਈਮ ਹੋ ਗਿਆ, ਘੋੜਾ ਕਿੰਨਾ ਚਿਰ ਪਹਿਲਾਂ ਛੱਡਣ ਲੱਗੇ ਹੋ?
ਬਾਈ ਜੀ, ਅਸੀਂ ਪਹਿਲਾਂ ਤਾਂ ਬਹੁਤ ਘੱਟ ਘੋੜੀਆਂ ਤੇ ਘੋੜਾ ਛੱਡਿਆ। ਪਹਿਲੀ ਵਾਰੀ ਅਸੀਂ 18 ਤੇ ਛੱਡਿਆ, ਫਿਰ 35 ਤੇ ਛੱਡਿਆ। ਐਤਕੀ ਸੀਜ਼ਨ 'ਚ ਅਸੀਂ 61 ਘੋੜੀਆਂ ਮਿਲਾਈਆਂ, ਸਾਰੀ 200 ਘੋੜੀ ਮਿਲਾਈ ਆ ਅਸੀਂ।
ਹੁਣ ਤੱਕ?
ਹੁਣ ਤੱਕ।
ਠੀਕ ਹੈ।
ਹਾਂਜੀ, ਕੁਛ ਸੂਣ ਵਾਲੀ ਆ, ਕੁਛ ਸੂਈ ਜਾਂਦੀਆਂ ਜੀ। ਤੇ ਰਿਜ਼ਲਟ ਸਾਰਿਆਂ ਤੇ ਟੌਪ ਆ ਰਹੇ ਆ। ਚੰਬੀਆਂ ਤੇ ਨੁਕਰੇ ਵੀ 80% ਨੁਕਰੇ ਆ ਰਹੇ ਆ, 20% ਚੰਬੇ ਵੀ ਆ ਰਹੇ ਆ।
ਠੀਕ ਆ ਬਾਈ।
ਚੰਬੀਆਂ ਕੋ ਬਛੇਰੀਆਂ ਆਈਆਂ, ਚੰਬੀਆਂ ਬਛੇਰ ਘੋੜੀਆਂ ਵੀ ਇਹਦੀਆਂ 3-3 ਲੱਖ ਰੁਪਏ ਦੇ ਵਿਕੀ। ਬਛੇਰੀ 1,60,000 ਦੀ 4 ਮਹੀਨਿਆਂ ਦੀ। ਇਹਦੀ ਚੰਬੀ ਬਛੇਰੀ ਵੀ ਵਿਕੀ ਹੈ।
ਹਾਂਜੀ ਹਾਂ।
ਠੀਕ ਹੈ ਬਾਈ। ਆ ਬਹੁਤੀ ਵਾਰ
ਜ਼ਿਆਦਾ ਜ਼ਿਆਦਾ ਨੁਕਰਾ ਹੀ ਸੂੰਦਾ ਜੀ ਚੰਬੀਆਂ ਤੇ।
ਠੀਕ ਹੈ ਬਾਈ। ਬਹੁਤੀ ਵਾਰ ਕੀ ਹੁੰਦਾ ਬਾਈ, ਮੇਲਿਆਂ ਮੁੱਲਿਆਂ ਤੇ ਜਿਵੇਂ ਦੇਖਦੇ ਆ ਮੰਡੀਆਂ ਤੇ, ਕਈ ਵਾਰ ਭਰਾ ਜ਼ਿਕਰ ਕਰ ਦਿੰਦੇ ਸੀ, ਕੋਈ ਪੁੱਛ ਲੈਂਦਾ ਸੀ ਬਾਈ ਕਿਹੜੇ ਘੋੜੇ ਦੀ ਬੱਚੀ ਆ ਜਾਂ ਬੱਚਾ, ਵੀ ਕਹਿ ਦਿੰਦੇ ਸੀ ਵੀ ਯਾਰ ਮੇਲੀ ਵਾਲੇ ਘੋੜੇ ਦੀ ਆ। ਆਹੀ ਜ਼ਿਕਰ ਸੀ ਘੋੜੇ ਦਾ। ਅੰਕਲ ਦਾ ਨਾਂ ਪਹਿਲਾਂ ਆਉਂਦਾ ਸੀ।
ਹਾਂਜੀ, ਉਹਨਾਂ ਦਾ ਹੀ ਨਾਂ ਚੱਲਦਾ ਜੀ।
ਤੇ ਕਾਫੀ ਵਾਰ ਦੇਖਦੇ ਤੇ ਐਂ ਆਪਦੇ ਮਨ 'ਚ ਵੀ ਐਂ ਰਹਿੰਦੀ ਸੀ ਰੀਝ ਵੀ ਯਾਰ ਘੋੜਾ ਕੋਈ ਚੰਗਾ ਹੋਣਾ, ਬੱਚੇ ਚੰਗੇ ਆ, ਵੀ ਯਾਰ ਘੋੜਾ ਸੁਣੀ ਜਾਂਦੇ ਆ ਪਰ ਦੇਖਿਆ ਹੈ ਨਹੀਂ।
ਹਾਂਜੀ।
ਆਪ ਨੂੰ ਐ ਰਹਿੰਦਾ ਸੀਗਾ।
ਸਾਨੂੰ ਸਾਡੇ ਜਿਹੜੇ ਬੰਦੇ ਘੋੜੀਆਂ ਮਿਲਾਉਣ ਆਉਂਦੇ ਸੀ, ਸਾਨੂੰ ਕਹਿੰਦੇ ਸੀ ਯਾਰ ਵੀਡੀਓ ਕਰਾਓ।
ਹਾਂ।
ਵੀਡੀਓ ਕਰਾਓ, ਤੁਸੀਂ ਕਰਾਉਂਦੇ ਨਹੀਂ। ਇਹ ਆਖਿਆ ਕੋਈ ਨਹੀਂ ਕਰਾਵਾਂਗੇ, ਬੱਚਾ ਅਜੇ ਪੂਰਾ ਤਿਆਰ ਹੋ ਲੈਣ ਦਿਓ।
ਠੀਕ ਹੈ ਬਾਈ।
ਸਾਨੂੰ ਕੋਈ ਕਾਹਲੀ ਨਹੀਂ ਗੀ।
ਹਾਂ।
ਉਹ ਵੀ ਵੀਡੀਓ ਜ਼ਰੂਰ ਕਰਾਵਾਂਗੇ।
ਠੀਕ ਹੈ ਬਾਈ।
ਹੁਣ ਵੀਡੀਓ ਕਰਵਾਈ ਹੈ ਜੀ ਤੁਹਾਡੇ ਤੋਂ।
ਠੀਕ ਹੈ ਬਾਈ। ਸੋਨੀ ਬਾਈ, ਚਲੋ ਜਿੰਨੇ ਕ ਬੱਚੇ ਵੀ ਹੁਣ ਤੱਕ ਆਏ ਆ, 200 ਘੋੜੀ ਜਿਵੇਂ ਤੁਸੀਂ ਕਹਿੰਦੇ ਹੋ ਮੇਟ ਹੋਈ ਆ, ਹਨਾ?
ਹਾਂਜੀ ਹਾਂ।
ਘੋੜਿਆਂ ਦੇ ਬੱਚਿਆਂ ਦੇ ਵਿੱਚ ਤੁਸੀਂ ਲਾਈਨ ਨੂੰ ਦੇਖ ਕੇ, ਜਿਵੇਂ ਸਮੁੰਦਰ ਵਾਲੀ ਲਾਈਨ ਆ ਗਈ ਇਹਦੀ ਪਿਓ ਵਾਲੇ ਪਾਸਿਓਂ, ਕੀ ਚੀਜ਼ਾਂ ਦੇਖਦੇ ਹੋ ਵੀ ਬੱਚੇ ਕਿਸ ਟਾਈਪ ਦੇ ਆਏ ਆ, ਕਿਹੜੀਆਂ ਚੀਜ਼ਾਂ ਉਹਨਾਂ ਦੇ ਵਿੱਚ ਬਣਤਰਾਂ ਵਾਲੇ ਪੱਖ ਤੋਂ ਜਾਂ ਕਹਿ ਲਓ ਸਫਾਈ ਵਾਲੇ ਪੱਖ ਤੋਂ, ਵੀ ਜਿਹੜੀ ਟੋਟਲੀ ਹਰ ਇੱਕ ਚੀਜ਼ ਹਰ ਇੱਕ ਬੱਚੇ ਦੇ ਵਿੱਚ ਆਉਂਦੀ ਹੈ?
ਹਾਂਜੀ,
ਜਿਵੇਂ ਆਪਾਂ ਕਹਿ ਦਿੰਦੇ ਆ ਵੀ ਯਾਰ ਘੋੜੇ ਦੀਆਂ ਇੱਕ ਦੀਆਂ ਪ੍ਰੋਪਰ ਨਿਸ਼ਾਨੀਆਂ ਬਣ ਜਾਂਦੀਆਂ ਨੇ, ਜਿਹੜੇ ਪੁਰਾਣੇ ਤਜਰਬੇਕਾਰ ਬੰਦੇ ਆ ਉਹ ਦੇਖ ਕੇ ਤੱਕ ਲਾਉਣ ਲੱਗ ਜਾਂਦੇ ਆ ਵੀ ਯਾਰ ਆਹ ਉਸ ਘੋੜੇ ਦਾ ਬੱਚਾ ਲੱਗਦਾ। ਤੁਸੀਂ ਆਪਦੇ ਵਾਲੇ ਘੋੜੇ 'ਚ ਉਹ ਖੂਬੀਆਂ ਕਿਹੜੀਆਂ ਦੇਖਦੇ ਹੋ ਜਿਹੜੀਆਂ ਬੱਚਿਆਂ 'ਚ ਆਟੋਮੈਟਿਕ ਆ ਰਹੀਆਂ ਨੇ?
ਬਾਈ ਬੇਅੰਤ, ਵੀ ਘੋੜੇ ਸਾਰੇ ਹੀ ਚੰਗੇ ਆ, ਘੋੜਾ ਕੋਈ ਵੀ ਮਾੜਾ ਨਹੀਂ ਹੁੰਦਾ।
ਬਿਲਕੁਲ ਬਾਈ।
ਠੀਕ ਆ, ਘੋੜੇ ਸਾਰੇ ਹੀ ਤਕਰੀਬਨ ਚੰਗੇ ਆ, ਸਮੁੰਦਰ ਦੇ ਬੱਚੇ ਵੀ ਸਾਰੇ ਹੀ ਚੰਗੇ ਆ। ਸਮੁੰਦਰ ਦੇ ਬੱਚਿਆਂ ਚੋਂ ਆਪਣੇ ਘੋੜੇ ਦੀ ਇਹ ਨਿਸ਼ਾਨੀ ਆ ਵੀ ਬੱਚਾ ਲੰਮਾ ਬਹੁਤ, ਲੰਬਾਈ ਚ ਹੁੰਦਾ।
ਠੀਕ ਹੈ ਬਾਈ।
ਵੱਡਾ ਵੀ ਹੁੰਦਾ, ਲੰਬਾਈ ਚ ਵੀ ਹੁੰਦਾ, ਅੰਗ ਪੈਰ ਵੀ ਚੰਗਾ ਹੁੰਦਾ। ਸਭ ਤੋਂ ਵੱਧ ਆਪਣੇ ਐਤਕੀ ਮੁਕਤਸਰ ਮੇਲੇ ਤੇ ਵੀ ਮੈਂ ਇਹ ਗੱਲ ਮਾਣ ਨਾਲ ਕਹਿਣਾ ਵੀ ਸਭ ਤੋਂ ਵੱਧ ਵੱਡੀ ਵਛੇਰੀ ਆਪਣੇ ਘੋੜੇ ਦੀ ਸੀ ਐਤਕੀ ਮੁਕਤਸਰ ਮੇਲੇ ਤੇ।
ਅੱਛਾ।
ਉਹ ਇਹ ਮੁੰਡਿਆਂ ਨੇ, ਰੋਡਿਆਂ ਵਾਲਿਆਂ ਨੇ ਸੇਲ ਕੀਤੀ ਆ ਜੀ। ਤੇ ਲੰਡਿਆਂ ਵਾਲੇ ਮੁੰਡਿਆਂ ਨੇ ਸੇਲ ਕੀਤੀ ਆ। ਤੇ ਬਾਈ ਭਲਵਾਨ ਨੇ ਲਈ ਆ, ਰਾਊਕਿਆਂ ਤੋਂ ਵਛੇਰੀ ਤੁਰੀ।
ਨੁਕਰੀ ਵਛੇਰੀ।
ਸਭ ਤੋਂ ਵੱਡੀ ਮੇਲੇ 'ਚ ਲੰਮੀ ਤੇ ਵੱਡੀ ਖੁੱਲੀ ਵਛੇਰੀ, ਸਭ ਤੋਂ ਵੱਡੀ ਵਛੇਰੀ ਆਪਣੇ ਘੋੜੇ ਦੀ ਸੀ।
ਠੀਕ ਹੈ ਜੀ।
ਤੇ ਸਭ ਤੋਂ ਮੇਲੇ 'ਚ ਮਹਿੰਗੀ ਵਿਕੀ।
ਠੀਕ ਹੈ।
ਹਾਂਜੀ, ਮੁਕਤਸਰ ਮੇਲੇ ਤੇ।
ਠੀਕ ਹੈ ਬਾਈ।
ਤੇ ਇਹਦੇ ਬੱਚੇ ਲੰਮੇ ਬਹੁਤ ਆਉਂਦੇ ਆ ਜੀ, ਵੱਡੇ ਵੀ ਬਹੁਤ ਆਉਂਦੇ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ, ਤੇ ਸਾਫ਼ ਬਹੁਤ ਸੂੰਦਾ ਜੀ।
ਸਾਫ਼ ਸੂੰਦਾ।
ਹਾਂਜੀ ਹਾਂਜੀ।
ਠੀਕ ਹੈ ਬਾਈ।
ਘੋੜੇ ਵਰਗੀ ਲੱਗਦੀ ਜੀ ਵਛੇਰੀ।
ਠੀਕ ਹੈ ਜੀ।
ਉਹਦਾ ਵੱਡੇ ਰਾਊਕਾ ਤੋਂ ਬੀੜ ਰਾਊਕੀ ਆ ਗਈ ਸੀ।
ਠੀਕ ਹੈ।
ਬੀੜ ਰਾਊਕਿਆਂ ਤੋਂ ਬੈਠ ਕੇ ਫਿਰ ਉੱਥੇ ਮੁਕਤਸਰ ਵਿਕੀ ਜਾ ਕੇ, ਉਹ ਤਾਂ 8 ਲੱਖ ਦੀ ਮਨਾ ਕਰਨੀ ਵਿਕੀ ਸੀ ਇਹਨਾਂ ਨੂੰ।
ਹਾਂ, ਉਹ ਬੱਚੀ ਦੀਆਂ ਮੈਂ ਫੋਟੋਆਂ ਦੇਖੀਆਂ ਜੀ, ਵੈਸੇ ਨਹੀਂ ਦੇਖੀ ਉਹ ਬੱਚੀ। ਹਾਂ।
ਤਾਂ ਹੋ ਗਈ ਸੀ 63
ਹਾਂ।
ਠੀਕ ਹੈ ਜੀ, ਠੀਕ ਹੈ।
ਚੰਗਾ।
ਤੇ
ਉਸ ਤੋਂ ਗਾਂਹ ਉਹਨੇ ਭਲਵਾਨ ਨੇ ਵੀ ਚੰਗੇ ਪੈਸੇ ਨਾਲ ਵੇਚੀ ਆ।
ਠੀਕ ਹੈ ਜੀ ਬਾਈ।
ਗਾਂਹ ਵੀ ਚੰਗੇ ਪੈਸੇ ਨਾਲ ਵਿਕੀ ਆ ਉਹ।
ਠੀਕ ਹੈ, ਮੰਨ ਲਓ ਭਲਵਾਨ ਕੋਲੇ ਚਲੀ ਗਈ ਸੀ ਉਹ।
ਠੀਕ ਹੈ ਜੀ।
ਤੇ ਸਮੁੰਦਰ ਘੋੜੇ ਵਾਲੇ ਬਾਈ ਕੋਲੇ ਉੱਡ ਚੰਗੇ ਪੈਸੇ ਨਾਲ ਵਿਕੀ।
ਠੀਕ। ਹਾਂਜੀ ਹਾਂਜੀ। ਸੋਨੀ ਬਾਈ, ਮੰਨ ਲਓ ਜਿਵੇਂ ਤੁਸੀਂ ਫੀਸ ਦਾ ਤਾਂ ਦੱਸਤਾ ਵੀ 25,000 ਰੱਖੀ ਵੀ ਆ, ਉਹਦੇ ਚ ਫਿਰ ਜੰਪਾਂ ਵਾਲਾ ਜਾਂ ਮੀਟਿੰਗ ਦਾ ਕੀ ਹਿਸਾਬ ਰੱਖਿਆ ਹੋਇਆ, ਟਾਈਮ ਟੇਬਲ ਕੀ ਰੱਖਿਆ ਹੋਇਆ?
ਉਹ ਚ ਜੀ ਆਪਾਂ 25,000 ਚ ਦੋ ਜੰਪ ਆ ਜੀ। ਤੇ ਦੂਜੀ ਗੱਲ ਇਹ ਆ ਜੀ, ਆਪਣੇ ਡਾਕਟਰੀ ਦਾ ਸਾਰਾ ਸਹੂਲਤ ਆ।
ਠੀਕ ਆ ਬਾਈ।
ਆਪਣੇ ਪ੍ਰੋਪਰ ਆਪਣੇ ਖਾਨੇ ਆ ਜੀ, ਸਹੂਲਤ ਪੂਰੀ ਆ ਜੀ। ਘੋੜੀ ਦਾ ਰੱਖ ਰਖਾਵ ਪੂਰਾ ਤਾਂ ਆਪਾਂ ਕਰਾਂਗੇ।
ਠੀਕ ਆ ਬਾਈ।
ਤੇ ਦੂਜੀ ਗੱਲ ਇਹ ਆ ਜੀ, ਜੇ ਕਿਸੇ ਦੀ ਵਿਚਰੀ ਵੀ ਘੋੜੀ ਆ ਬਈ ਨਹੀਂ ਰਹਿੰਦੀ, ਉਹ ਗੱਭਣ ਕਰਵਾ ਕੇ ਦੇਵਾਂਗੇ ਜੀ।
ਹੂੰ ਹੂੰ ਠੀਕ ਆ। ਕਈ ਵਾਰ ਭਰਾ ਕਹਿੰਦੇ ਆ ਵੀ ਬਾਈ ਸਾਡੇ ਨਾਲ ਉੱਕਾ ਪੁੱਕਾ ਹੀ ਨਿਬੇੜ ਲਓ ਹਨਾ, ਤੁਸੀਂ ਚੈੱਕ ਪਾਸ ਕਰਾ ਕੇ ਦੇ ਦਿਓ।
ਨਹੀਂ, ਉਹੀ ਉੱਕਾ ਪੁੱਕਾ ਤੇ ਚੈੱਕ ਪਾਸ ਕਰਾ ਕੇ ਦੇਵਾਂਗੇ।
ਠੀਕ ਆ।
ਹਾਂਜੀ ਹਾਂਜੀ।
ਵੀ ਕੇਰਾਂ ਤੁਸੀਂ ਡਾਕਟਰ ਤੋਂ ਚੈੱਕ ਕਰਵਾ ਲਓਗੇ ਘੋੜੀ, ਜਿਵੇਂ ਡਾਕਟਰ ਸਾਹਿਬ ਕਹਿਣਗੇ ਫਿਰ ਇੱਥੇ ਰੱਖ ਸਕਦੇ ਹੋ, ਵੀ ਚੈੱਕ ਪਾਸ ਕਰਾ ਕੇ ਲੈ ਜਾਓ ਬੰਦਾ।
ਹਾਂਜੀ। ਹਾਂਜੀ।
ਠੀਕ ਆ ਬਾਈ, ਉਹਦਾ ਫਿਰ ਟਾਈਮ ਟੂਮ ਦੇ ਹਿਸਾਬ ਨਾਲ ਹੋ ਜਾਂਦਾ ਨਾ?
ਹਾਂਜੀ, ਉਹਦਾ ਟਾਈਮ ਦੇ ਹਿਸਾਬ ਨਾਲ ਫੀਸ ਦਾ ਹੋਊ।
ਫੀਸ ਦਾ। ਠੀਕ ਆ ਬਾਈ।
ਹਾਂਜੀ।
ਤੇ ਬਾਕੀ ਸੋਨੀ ਦੇਖਿਆ ਬਾਈ, ਜਿਵੇਂ ਸਵਾਰੀ ਦਾ ਵੀ ਤੁਸੀਂ ਵਾਹਵਾ ਰੱਖਦੇ ਹੋ ਸ਼ੌਂਕ, ਜਾਂ ਘੋੜੇ ਨੂੰ ਡੇਲੀ ਤੋਰਦੇ ਹੋ ਫਿਰ?
ਹਾਂਜੀ ਬਾਈ, ਡੇਲੀ ਤੋਰਦੇ ਆ। ਹੁਣ ਜਿਵੇਂ ਕੰਮ ਧੰਦੇ 'ਚ ਰੁੱਝੇ ਵੇ ਸੀ, ਹੁਣ ਜਿਵੇਂ ਮਿਸ ਹੋ ਜਾਂਦਾਗਾ।
ਠੀਕ ਹੈ।
ਤਕਰੀਬਨ ਅਸੀਂ ਡੇਲੀ ਹੀ ਚੜ੍ਹਦੇ ਹਾਂ ਜੀ ਘੋੜੇ।
ਠੀਕ ਆ।
ਹਾਂਜੀ ਹਾਂਜੀ।
ਠੀਕ ਆ। ਬਾਕੀ ਬਾਈ ਘੋੜਾ ਤਾਂ ਫਿਰ ਤੋਰੇ ਨਾਲ ਬਣਦਾ ਹਨਾ, ਫਿੱਟ ਰਹਿੰਦਾ।
ਤੋਰੇ ਨਾਲ ਬਣਦਾ ਜੀ।
ਠੀਕ ਆ ਬਾਈ। ਉਦੋਂ ਬਾਅਦ ਸੋਨੀ ਬਾਈ, ਜਿਵੇਂ ਇੱਕ ਆਪਾਂ ਦੂਜੇ ਮਾਰਵਾੜੀ ਵਛੇਰੇ ਦੀ ਵੀਡੀਓ ਕੀਤੀ ਆ, ਤੇ ਉਹਦਾ ਸਬੱਬ ਫਿਰ ਤੁਹਾਡਾ ਕਿਵੇਂ ਬਣਿਆ?
ਹਾਂਜੀ ਹਾਂਜੀ।
ਉਹ ਵੀ ਆਪਣੇ ਘਰ ਦਾ ਹੀ ਆ ਵਛੇਰਾ?
ਉਹ ਵੀ ਆਪਣੇ ਘਰ ਦਾ ਜੰਪਲ ਆ ਜੀ। ਆਪਣੇ ਕੋਲੇ ਕਾਲੀ ਘੋੜੀ ਬਹੁਤ ਚੰਗੀ ਆ, ਦਾਨੇ ਘੋੜੀ ਦੀ ਬੱਚੀ ਆ। ਮੋਲੂ ਬਾਬੇ ਕੋਲੇ ਦਾਨਾ। ਹਾਂਜੀ, ਦਾਨਾ ਘੋੜਾ ਹੁੰਦਾ ਸੀ। ਤੇ ਆ ਓਰਲੈਂਸ ਵਾਲੇ ਲੈ ਗਏ ਸੀ।
ਹਾਂਜੀ ਬਾਈ।
ਉਹਦੀ ਬੱਚੀ ਆ ਜੀ, ਬਹੁਤ ਚੰਗੀ ਬੱਚੀ ਆ। 62 ਦੇ ਲਾਗੇ ਆ।
ਠੀਕ ਹੈ।
ਲੰਮੀ ਲੁੰਮੀ ਬਹੁਤ ਆ ਉਹ, ਤੇ ਇਹ ਆਪ ਕਾਲੇ ਕਾਂਟੇ ਦਾ ਡਾਇਰੈਕਟ ਆ ਜੀ ਬੱਚਾ।
ਅੱਛਾ ਬਾਈ।
ਆਪਾਂ ਹੀ ਘੋੜੀ ਮੇਟ ਕਰਵਾਈ ਸੀ।
ਠੀਕ ਹੈ।
ਆਪਣੇ ਘਰ ਦੀ ਹੋਈ ਘੋੜੀ ਸੀ ਤੇ ਘਰ ਦਾ ਹੀ ਜੰਪਲ ਇਹ ਆ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਇਹਦੀ ਮਾਰਕਿੰਗ ਮੱਥੇ ਤੇ ਬਲੇਜ ਆ, ਪੈਰ ਕਿੰਨੇ?
ਹਾਂਜੀ, ਦੋ ਪੈਰ ਚਿੱਟੇ ਆ ਜੀ।
ਪਿਛਲੇ ਦੋਨੇ ਕੇ?
ਨਹੀਂ, ਕ੍ਰੋਸ ਹੈ ਜੀ।
ਕ੍ਰਾਸ ਪੈਰ।
ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂਜੀ।
ਤੇ ਇਹਦੀ ਉਮਰ ਹੁਣ ਕਿੰਨੀ ਹੋ ਗਈ?
ਉਮਰ 4 ਸਾਲ ਦਾ ਹੋ ਗਿਆ ਜੀ।
ਠੀਕ ਆ।
ਹਾਂਜੀ ਹਾਂਜੀ।
ਕੱਦ ਕਿੰਨਾ ਕਰ ਗਿਆ ਬਾਈ ਇਹ?
ਕੱਦ ਬਾਈ 62 ਕਰ ਗਿਆ ਜੀ।
ਠੀਕ ਹੈ। ਤੇ ਇਹਦੀ ਫਿਰ ਹੁਣ ਕਰਤੀ ਸਟੱਡ ਸਰਵਿਸ?
ਹਾਂਜੀ, ਸਟੱਡ ਸਰਵਿਸ ਕਰਤੀ ਜੋ, ਓਪਨ 10 ਘੋੜੀਆਂ ਮਿਲਾਈਆਂ ਸੀ, ਚਾਰ ਘੋੜੀਆਂ ਸੂਪੀਆਂ, ਬਹੁਤ ਚੰਗੇ ਬੱਚੇ ਆਏ ਜੀ।
ਠੀਕ ਹੈ ਬਾਈ।
ਹਾਂਜੀ।
ਇਹਦੀ ਫੀਸ ਫਿਰ ਕਿੰਨੀ ਰੱਖਤੀ?
ਇਹਦੀ ਫੀਸ 21,000।
21,000।
ਹਾਂਜੀ।
ਠੀਕ ਹੈ। ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਡਾਕਟਰ ਸੁਖਦੇਵ ਦਾ ਚੰਦਬਾਜੇ ਵਾਲੇ ਇੱਥੇ ਆਉਂਦੇ ਹੀ ਰਹਿੰਦੇ ਆ ਤੁਹਾਡੇ ਕੋਲ।
ਸੁਖਦੇਵ ਡਾਕਟਰ ਸੁਖਦੇਵ ਚੰਦਬਾਜਾ ਵੀ ਆਉਂਦੇ ਆ ਜੀ, ਡਾਕਟਰ ਕੁਲਵੰਤ ਸਿੰਘ ਘੋਲਗਾ ਵੀ ਆਪਣੇ ਕੋਲੇ ਹਾਂਜੀ ਆਉਂਦੇ ਆ।
ਠੀਕ ਹੈ ਬਾਈ।
ਆਪਣੇ ਕੋਲ ਡਾਕਟਰ ਦੋਨੋਂ ਡਾਕਟਰ ਹੀ ਆਉਂਦੇ ਆ।
ਠੀਕ ਹੈ। ਸੋਨੀ ਬਾਈ, ਇਹਦਾ ਫਿਰ ਨਾਂ ਕੀ ਰੱਖਿਆ ਮਾਰਵਾੜੀ ਵਛੇਰੇ ਦਾ?
ਇਹਦਾ ਨਾਂ ਰੱਖਿਆ ਜੀ ਆਪਾਂ ਸਰਬ ਕਾਂਟਾ।
ਸਰਬ ਕਾਂਟਾ।
ਹਾਂਜੀ।
ਠੀਕ ਹੈ ਬਾਈ। ਤੇ ਬਾਕੀ ਫਿਰ ਇਹਦਾ ਚਲੋ ਜਿਵੇਂ ਤੁਸੀਂ ਘੋੜੀ ਤਾਂ ਵੈਸੇ ਆਪਦੇ ਹੱਥੀਂ ਮਿਲਾਈ ਆ, ਥੋੜਾ ਜਿਹਾ ਅੱਜ ਕੱਲ ਟ੍ਰੈਂਡ ਵੀ ਬਣ ਗਿਆ ਜਾਂ ਆਪਾਂ ਇਹ ਕਹਿ ਲਓ ਵੀ ਲੋੜ ਵੀ ਆ ਇਸ ਚੀਜ਼ ਦੀ, ਫਿਰ ਤੁਸੀਂ ਬਾਈ ਇਹਦਾ DNA
ਇਹਦਾ ਜੀ ਆਪਾਂ DNA ਕਰਵਾਉਣਾ।
ਠੀਕ ਹੈ।
ਹਾਂਜੀ, ਰਹਿੰਦਾ ਗਾ ਜੀ।
ਠੀਕ ਹੈ।
ਤੇ ਆਪਾਂ ਸੇਲ ਵੀ ਕਰ ਦਾਂਗੇ ਜੇ ਕੋਈ ਬੰਦਾ ਚਾਹਵਾਨ ਹੋਵੇ, ਚੰਗੇ ਪੈਸੇ।
ਫਿਰ ਉਹਦੇ ਚ ਆਇਆ ਮੰਨ ਲਓ ਜੇ ਪ੍ਰੂਫ ਵਾਈਜ਼ ਆਪਾਂ ਦੇਖੀਏ ਵੀ ਆਪਾਂ DNA ਕਰਾ ਕੇ ਆਪਾਂ ਨੂੰ ਸ਼ੋਰਟੀ ਦੇ ਦਿਆਂਗੇ।
ਹਾਂਜੀ ਹਾਂਜੀ, ਗਾਰੰਟੀ
ਚਾਹੇ ਬੰਦਾ ਆਪ ਕਰਾ ਲੇ, ਚਾਹੇ ਆਪਾਂ ਨੂੰ ਕਹੇ ਜੇ ਕੋਈ ਠੀਕ ਹੈ ਬਾਈ।
ਆਪਾਂ ਕਰਵਾ ਕੇ ਦਵਾਂਗੇ ਜੀ। ਹਾਂਜੀ ਹਾਂਜੀ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਠੀਕ ਹੈ। ਇਹਦੇ ਬਾਈ ਬੱਚੇ ਸੋਨੀ ਫਿਰ ਕਿਹੋ ਜਿਹੇ ਆ ਜਿਹੜੇ ਦੋ ਚਾਰ ਬੱਚੇ ਤੁਸੀਂ
ਇਹਦੇ ਬੱਚੇ ਜੀ, ਇੱਕ ਅੰਕਲ ਕੋਲੇ ਵਛੇਰਾ ਆਇਆ ਜੀ।
ਹਾਂ।
ਮੱਥੇ ਪਟਾ, ਚਾਰੇ ਪੈਰ ਚਿੱਟੇ ਆ ਜੀ।
ਠੀਕ ਹੈ।
ਪੰਚ ਕਲਿਆਣ ਆਇਆ। ਇੱਕ ਮੱਥੇ ਫੁੱਲ ਦਾ ਵਛੇਰਾ ਆਇਆ ਸੀ, ਉਹ ਮਰ ਗਿਆ ਜੀ। ਇੱਕ ਮੱਥੇ ਪਟਾ ਜੀ ਵਛੇਰੀ ਆਈ ਸੀ, ਚਾਰ ਪੈਰ ਚਿੱਟੇ ਆ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਇਹ ਕਰੈਕਟਰ ਵਾਈਜ਼ ਜੇ ਆਪਾਂ ਦੇਖੀਏ, ਘੋੜਾ ਬਾਈ ਵੈਸੇ ਸੋਹਣਾ ਵੀ ਬਹੁਤ ਆ, ਸ਼ੋਅ ਬੜਾ ਕਰਦਾ ਹਨਾ?
ਬਹੁਤ ਚੰਗਾ ਬਾਈ, ਬਣਤਰਾਂ ਦਾ ਬਹੁਤ ਚੰਗਾ ਜੀ। ਧੌਣ ਬਹੁਤ ਚੰਗੀ ਆ, ਪਿੱਠ ਪੁੜਾ ਬਹੁਤ ਚੰਗਾ ਜੀ। ਕੰਨ ਵੀ ਬਹੁਤ ਚੰਗਾ ਜੀ।
ਹਾਂ, ਬਾਕੀ ਸ਼ੋਅ ਵੀ ਕਰਦਾ ਹਨਾ।
ਹਾਂਜੀ।
ਬਿਊਟੀ ਬੜੀ ਆ ਤੇ ਰੰਗ ਵੀ ਪਿਓਰ ਜੈਡ ਬਲੈਕ ਆ ਪੱਕਾ, ਪਟਾ ਪੁਟਾ ਸੋਹਣਾ।
ਪੱਕਾ ਰੰਗ ਹੈ ਜੀ।
ਬਿਲਕੁਲ ਬਾਈ।
ਹਾਂਜੀ।
ਤੇ ਬਾਕੀ ਸੋਨੀ ਬਾਈ, ਜਿਵੇਂ ਆਪਾਂ ਇਹਦੇ DNA ਦੀ ਗੱਲਬਾਤ ਕਰੀਏ, ਦੇਖੋ ਜਿਵੇਂ ਬਾਈ ਭਲਵਾਨ ਨੇ ਵੀ ਸਮੁੰਦਰ ਦਾ DNA ਕਰਵਾਇਆ ਪਿਆ, ਤਾਂ ਜਿਵੇਂ ਆਪਣੇ ਕੋਲੇ ਦੇਖੋ ਇਹ jabarjung ਵੀ ਘੋੜਾ ਪੱਕਾ ਰੱਖਿਆ ਹੋਇਆ, ਇਹਦਾ ਵੀ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹੁਣ ਚਾਹੀਦਾ ਵੀ
ਹਾਂਜੀ, ਅਸੀਂ ਦੋਨਾਂ ਦਾ ਹੀ ਕਰਵਾਵਾਂਗੇ ਜੀ। ਹਾਂਜੀ ਹਾਂਜੀ।
ਕਰਵਾ ਕੇ ਰੱਖਿਆ ਹੋਇਆ, ਕਿਉਂਕਿ ਆਪਣੇ ਹੱਥੀਂ ਆਪਦੇ ਤੁਸੀਂ ਦੱਸਿਆ ਘਰ ਦੀਆਂ ਘੋੜੀਆਂ ਮਿਲੀਆਂ ਵੀ ਨੇ, ਘਰ ਦੇ ਬੱਚੇ ਆ, ਤਾਂ ਥੋੜਾ ਜਿਹਾ ਆਪਣਾ ਇਸ ਚੀਜ਼ ਨਾਲ ਥੋੜਾ ਜਿਹਾ ਬੰਦੇ ਭਰਾਵਾਂ ਨੂੰ ਹੋਰ ਵੀ ਤਸੱਲੀ ਹੋ ਜਾਂਦੀ ਹੈ ਨਾ, ਕਿਉਂਕਿ ਅੱਜ ਕੱਲ੍ਹ ਲੈਣਾ ਦਾ ਜ਼ਿਆਦਾ ਚੱਲ ਰਿਹਾ ਇੱਧਰ ਉੱਧਰ ਦਾ ਕੰਮ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਇੱਕ ਬੇਅੰਤ ਬਾਈ, ਆਪਾਂ ਕਹਿੰਦੇ ਵੀ ਜਿਹਨੇ ਜੋ ਵੀ ਘੋੜੀ ਮਿਲਾਉਂਦਾ, ਆਪਾਂ ਕਹਿੰਦੇ ਆ ਪਹਿਲਾਂ ਰਿਜ਼ਲਟ ਦੇਖੇ, ਫੇਰ ਘੋੜੀ ਆਪਦੀ ਮੇਟ ਕਰਾਵੇ।
ਠੀਕ ਹੈ ਬਾਈ।
ਰਿਜ਼ਲਟ ਦਿਖਾਵਾਂਗੇ, ਰਿਜ਼ਲਟ ਦੇਖ ਕੇ ਫੇਰ ਘੋੜੀ ਮੇਟ ਕਰਾਵੇ। ਜੇ ਰਿਜ਼ਲਟ ਮਾੜਾ ਲੱਗਦਾ, ਬੇਸ਼ੱਕ ਦੀ ਨਾ ਕਰਵਾਵੇ।
ਠੀਕ ਹੈ ਬਾਈ।
ਤੇ ਬਹੁਤ ਚੰਗੇ ਰਿਜ਼ਲਟ ਆਏ ਆ, ਰਿਜ਼ਲਟ ਦਿਖਾਵਾਂਗੇ ਜੀ, ਰਿਜ਼ਲਟ ਦੇਖ ਕੇ ਘੋੜੀ ਮੇਟ ਕਰਾਵੇ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਬਾਕੀ ਸਹੀ ਮਾਇਨੇ 'ਚ ਤਾਂ ਇਹੀ ਬਣਦਾ ਬਾਈ ਸੋਨੀ, ਹਰ ਇੱਕ ਦੇਖੋ ਅੱਜ ਆਪਣੇ ਪੰਜਾਬ ਦੇ ਵਿੱਚ ਬਹੁਤ ਚੰਗੇ ਚੰਗੇ ਘੋੜੇ ਖੜੇ ਆ ਹਨਾ, ਹਰ ਇੱਕ ਭਰਾ ਬਰੀਡ ਤੇ ਚੰਗਾ ਕੰਮ ਕਰ ਰਿਹਾ।
ਹਾਂਜੀ।
ਤੇ ਸਾਰੇ ਘੋੜੇ ਚੰਗੇ ਆ, ਪਰ ਤੁਹਾਡੇ ਕਹਿਣ ਮੁਤਾਬਕ ਇਹ ਆ ਵੀ ਜਿਹੜਾ ਘੋੜਾ ਆਪਾਂ ਨੂੰ ਕੋਈ ਪਸੰਦ ਆਉਂਦਾ, ਪਹਿਲਾਂ ਉਸ ਘੋੜੇ ਦੇ ਤੁਸੀਂ ਬੱਚੇ ਦੇਖ ਲਓ। ਜੇ ਤੁਹਾਨੂੰ ਲੱਗਦਾ ਵੀ ਆਪਣੀ ਘੋੜੀ ਦੇ ਹਿਸਾਬ ਨਾਲ ਇਹ ਘੋੜਾ ਮੈਚ ਕਰ ਰਿਹਾ ਜਾਂ ਆਪਾਂ ਨੂੰ ਇਹੋ ਜਿਹਾ ਰਿਜ਼ਲਟ ਚਾਹੀਦਾ, ਤਾਂ ਉਸੇ ਘੋੜੇ ਤੋਂ ਘੋੜੀ ਮੇਟ ਕਰਾ ਲਓ, ਜਿਹੜਾ ਸਹੀ ਫੰਡਾ ਬਣਦਾ ਜਾਂ ਬਰੀਡ ਦੇ ਤੌਰ ਤੇ ਗੱਲਬਾਤ ਬਣਦੀ ਹੈ।
ਆਉਣ ਵਾਲੇ ਟਾਈਮ 'ਚ ਬਾਈ ਅਗਲੇ ਸਾਲ ਘੱਟੋ ਘੱਟ 5 ਤੋਂ 7 ਬੱਚੇ ਸਾਡੇ ਨਕੰਦ 'ਚ ਕੰਪੀਟੀਸ਼ਨ 'ਚ ਲੜਨਗੇ ਜੀ।
ਆਪਣੇ ਵਾਲੇ ਘੋੜੇ ਦੇ?
ਆਪਣੇ ਵਾਲੇ ਘੋੜੇ ਦੇ।
ਠੀਕ ਹੈ ਬਾਈ।
ਐਤਕੀ ਇੱਕ ਵਛੇਰੀ ਪਾਈ ਸੀ ਜੀ। ਤੇ ਉਦੋਂ ਬਾਅਦ ਚ ਹੁਣ ਆਉਣ ਵਾਲੇ ਟਾਈਮ 'ਚ ਉਹ 'ਚ ਕੁਛ ਕਮੀਆਂ ਰਹਿ ਗਈਆਂ ਸੀ। ਆਉਣ ਵਾਲੇ ਟਾਈਮ 'ਚ ਅਗਲੇ ਸਾਲ ਚਾਰ ਤੋਂ ਪੰਜ ਬੱਚੇ ਕੰਪੀਟੀਸ਼ਨ ਵਾਲੇ ਤਿਆਰ ਹੋਈ ਜਾਂਦੇ।
ਠੀਕ ਹੈ ਬਾਈ।
ਹਾਂਜੀ, ਬੱਚੇ ਕੰਨਾਂ ਦੇ ਬਹੁਤ ਸ਼ੌਕੀਨ ਆ ਜੀ, ਸਾਫ਼ ਆ ਬਿਲਕੁਲ ਜੀ। ਤੇ ਲੰਮੇ ਲੁੰਮੇ ਬਹੁਤ ਆ ਜੀ, ਬਣਤਰਾਂ ਬਹੁਤ ਚੰਗੀਆਂ ਦੇ।
ਬਿਲਕੁਲ।
ਤੇ ਬਾਈ ਵਾਲੇ ਵਛੇਰੇ ਦੀ ਆਪਾਂ ਨਾਲ ਇੱਕ ਛੋਟੀ ਜਿਹੀ ਕਲਿੱਪ ਲਈ ਸੀ ਉੱਥੇ ਕੋਲੇ ਲਿਆ ਕੇ।
ਹਾਂਜੀ। ਹਾਂਜੀ।
ਉਹ ਬੱਚਾ ਕਿੰਨੇ ਚਿਰ ਦਾ ਹੋ ਗਿਆ?
ਉਹ 9 ਮਹੀਨਿਆਂ ਦਾ ਹੋ ਗਿਆ ਬਾਈ।
9 ਮਹੀਨੇ ਦਾ।
ਹਾਂਜੀ ਹਾਂਜੀ।
ਉਹ ਵੀ ਬਾਈ ਦੀ ਹੋਮ ਬਰੀਡ ਹੀ ਆ, ਘਰ ਦਾ ਹੀ ਆ?
ਹਾਂਜੀ, ਹੋਮ ਬਰੀਡ ਆ ਜੀ, ਨੀਲੀ ਚੰਬੀ ਘੋੜੀ ਦਾ ਬੱਚਾ ਹੈ। ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਮਾਂ ਵਾਲੇ ਪਾਸਿਓਂ ਜਿਵੇਂ ਭਾਗਸਰ ਵਾਲੀ ਲਾਈਨ ਆ ਗਈ ਉਹਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਅਗਰੈਸ਼ਨ ਅਗਰੂਸ਼ਨ ਸੋਨੀ ਉਹਦੇ ਚ ਵੀ ਵਧੀਆ ਐ, ਤਣ ਤੁਣ ਕੇ ਖੜਦਾ, ਕੰਨ ਬਹੁਤ ਕੁੰਡੀ ਵਾਲਾ ਨਾ, ਸ਼ੌਕੀਨ ਬੜਾ।
ਹਾਂਜੀ, ਬਹੁਤ ਚੰਗਾ ਜੀ। ਕੰਨ ਵੀ ਸ਼ੌਕੀਨ ਆ ਜੀ। ਤੇ ਮੂੰਹ ਦਾ ਬਹੁਤ ਸੋਹਣਾ ਜੀ, ਧੌਣ ਬਹੁਤ ਚੰਗੀ ਹੈ ਜੀ। ਪਿੱਠ ਬੜਾ ਸਾਰਾ, ਪੌੜ ਬਹੁਤ ਚੰਗਾ ਜੀ।
ਠੀਕ। ਬਾਕੀ ਬਾਈ ਬੇਲ ਵਾਲੀ ਗੱਲ ਜਿਵੇਂ ਆਪਾਂ ਦੇਖਦੇ ਹਾਂ, ਉਹ ਸਮੁੰਦਰ ਵਾਲੀ ਲਾਈਨ ਦੇ ਵਿੱਚ ਨੈਚੁਰਲੀ ਕੁਦਰਤੀ ਆਉਂਦੀ ਹੋਈ ਆ ਹਨਾ।
ਹਾਂਜੀ ਹਾਂਜੀ।
ਤੇ ਬੱਚਾ ਸ਼ੌਕ ਬਾਟੇ ਜ਼ਿਆਦਾ ਬਾਈ ਕੀ ਦੇਖਦੇ ਹੋ, ਜਿੰਨੇ ਬੱਚੇ ਆਏ ਆ ਜ਼ਿਆਦੇ ਵਛੇਰੀਆਂ ਆਈਆਂ ਨੇ ਜਾਂ ਵਛੇਰੇ ਜਾਂ ਰਲਵੇਂ ਜੇ ਬੱਚੇ ਆਏ ਆ?
ਬਾਈ ਵਛੇਰੀਆਂ ਹੀ ਜ਼ਿਆਦਾ ਆਈਆਂ।
ਠੀਕ ਹੈ।
80% ਵਛੇਰੀਆਂ ਆਈਆਂ, 20% ਵਛੇਰੇ ਆਏ। ਐਤਕੀ ਜਿਹੜਾ ਪੂਰ ਚ ਐਤਕੀ ਵਛੇਰੇ ਵੱਧ ਆ ਰਹੇ।
ਐਤਕੀ ਵਛੇਰੇ ਵੱਧ।
ਹਾਂਜੀ।
ਠੀਕ ਹੈ ਬਾਈ।
ਪਿੱਛੇ ਸਾਰੇ ਜ਼ਿਆਦਾ ਵਛੇਰੀਆਂ। ਪਹਿਲੀ ਵਾਰੀ 18 ਘੋੜੀਆਂ ਸੂਈਆਂ ਸੀ।
ਹਾਂ।
18 ਚੋਂ 18 ਦੇ ਹੀ ਵਛੇਰੀਆਂ ਆਈਆਂ ਸੀ।
ਅੱਛਾ।
ਹਾਂਜੀ।
ਠੀਕ ਹੈ ਬਾਈ।
ਉਦੋਂ ਬਾਅਦ ਚ ਅਗਲੇ ਪੂਰ ਚ ਮਿਕਸ ਆਇਆ ਜੀ ਕੰਮ। ਉਦੋਂ ਅਗਲੇ ਪੂਰ ਚ ਜਾਣੀ ਕਿ ਹੁਣ ਇਸ ਵਾਰ ਵਛੇਰੇ ਚੰਗੇ ਆ ਜੀ। ਹਾਂਜੀ ਹਾਂਜੀ।
ਠੀਕ ਹੈ ਬਾਈ।
ਸਾਰੇ ਵਛੇਰੇ ਬਹੁਤ ਚੰਗੇ ਵਛੇਰੇ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਸੋਨੀ ਬਾਈ ਤੁਸੀਂ ਆਪਦਾ ਫੋਨ ਨੰਬਰ ਦੇ ਦਿਓ ਜਿਹਤੇ ਗੱਲਬਾਤ ਕਰੋਗੇ।
ਹਾਂਜੀ ਹਾਂਜੀ। ਮੇਰਾ ਫੋਨ ਹੈ ਜੀ 94640 78314।
ਠੀਕ ਹੈ ਬਾਈ।
62396 25095 ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਜਿਵੇਂ ਚੈੱਕਅਪ ਦਾ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਡਾਕਟਰ ਸਾਹਿਬ ਇੱਥੇ ਆਉਂਦੇ ਆ, ਬੇਫਿਕਰ ਹੋ ਕੇ ਬੰਦਾ ਘੋੜੀ ਲਿਆਵੇ, ਚੈੱਕ ਕਰਾ ਕੇ।
ਫੁੱਲ ਸਹੂਲਤ ਆ ਜੀ ਆਪਣੇ ਕੋਲੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਰੱਖਣ ਦਾ ਵੀ ਪ੍ਰਬੰਧ ਹੈਗਾ, ਕੈਬਨ ਬਣੇ ਹੋਏ ਆ?
ਪੂਰਾ ਪ੍ਰਬੰਧ ਹੈ ਜੀ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਬੱਚੇ ਜਿਹੜੇ ਤੁਸੀਂ ਦੱਸਿਆ ਬਾਈ, ਉਹ ਵੀਡੀਓ ਦੇ ਵਿੱਚ ਆਪਾਂ ਲਾ ਦਿਆਂਗੇ, ਫੋਟੋਆਂ ਫੋਟੋਆਂ ਪਾ ਦਿਓ ਹਨਾ।
ਫੋਟੋ ਪਾ ਦਾਂਗੇ ਜੀ।
ਹਾਂ।
ਤੁਸੀਂ ਲਾ ਦਿਓ ਵੀਡੀਓ।
ਠੀਕ ਆ ਬਾਈ। ਬਾਕੀ ਤੁਸੀਂ ਦੱਸਿਆ ਸੀ ਆਪਣੇ ਪਿੰਡ ਦੇ ਵਿੱਚ ਵੀ ਇੱਥੇ ਮੇਰਾ ਖਿਆਲ ਆ ਤਿੰਨ ਚਾਰ ਬੱਚੇ ਹੈਗੇ ਆ ਤੁਹਾਡੇ ਵਾਲੇ ਘੋੜੇ ਦੇ।
ਹਾਂਜੀ, ਆਪਣੇ ਚਾਚਾ ਜੀ ਕੋਲੇ ਦੋ ਵਛੇਰੀਆਂ ਸੀ ਜੀ। ਇੱਕ ਵਛੇਰੀ ਹੁਣ ਪਿੱਛੇ ਜੇ ਇਹਨਾਂ ਨੇ 15 ਮਹੀਨਿਆਂ ਦੀ 3,30,000 ਦੀ ਸੇਲ ਕੀਤੀ ਹੈ ਜੀ। ਤੇ ਚੰਗੀਆਂ ਵਛੇਰੀਆਂ ਚਾਚਾ ਜੀ ਕੋਲੇ ਵਛੇਰੀਆਂ, ਕੱਲ ਪਰਸੋਂ ਨੂੰ ਤਾਇਆ ਜੀ ਘੋੜੀ ਸੂਣ ਵਾਲੀ ਆਪਣੇ ਘੋੜੇ ਤੋਂ।
ਠੀਕ ਹੈ ਬਾਈ।
ਫੁੱਫੜ ਜੀ ਕੇ ਬਹੁਤ ਚੰਗਾ ਵਛੇਰਾ ਆਇਆ ਸੀ ਨੀਲੀ ਚੰਬੀ ਘੋੜੀ ਮਗਰ।
ਠੀਕ ਹੈ ਬਾਈ।
ਸਾਰੇ ਹਾਂਜੀ ਆਪਣੇ ਬਾਈ ਮਕੰਦੇ ਹੋਣਾਂ ਕੋਲੇ ਚੰਗੀਆਂ ਘੋੜੀਆਂ, ਵੱਡੀਆਂ ਵਛੇਰੀਆਂ ਖੜੀਆਂ ਜੀ ਆਪਣੇ ਘੋੜੇ ਦੀ।
ਬਿਲਕੁਲ ਬਾਈ। ਬਾਕੀ ਘੋੜਾ ਮਜ਼ਬੂਤੀ ਵਾਲੇ ਪੱਖ ਤੋਂ ਬੜਾ ਚੰਗਾ।
ਬਾਈ ਵਕੀਲ ਆ ਰਣਜੀਤ ਢਾਲੀਵਾਲ ਜੀ, ਇਹਨਾਂ ਕੋਲੇ ਛੇ ਬੱਚੇ ਖੜੇ ਆ ਜੀ ਆਪਣੇ ਘੋੜੇ ਦੇ। ਹਾਂਜੀ।
ਇੱਕ ਚੀਜ਼ ਹੋਰ ਆ ਸੋਨੀ ਬਾਈ, ਜਿਹੜੀ ਆਪਣੀ ਗੱਲ ਕਰਨ ਵਾਲੀ ਰਹਿ ਗਈ ਘੋੜੇ ਬਾਰੇ, ਆਪਾਂ ਦੇਖਦੇ ਆ ਮਜ਼ਬੂਤੀ ਦੀ ਜਿਵੇਂ ਗੱਲ ਕਰਦੇ ਆ, ਸੁੰਬ ਸੰਬ ਬੜਾ ਸਾਈਜ਼, ਜਿਵੇਂ ਆ ਭਰਾ ਕਹਿ ਦਿੰਦੇ ਆ, ਖੁਰੀ ਦਾ ਸਾਈਜ਼ ਕਾਫੀ ਆਉਂਦਾ ਹੋਣਾ ਹਨਾ ਇਹਦੇ?
6 ਨੰਬਰ ਖੁਰੀ ਲੱਗੀ ਆ ਬਾਈ, ਤੇ ਉਹ ਵੀ ਘੱਟ ਰਹਿ ਗਈ ਜੀ 6 ਨੰਬਰ ਦੀ। ਅਗਲੀ ਵਾਰ 6.25 ਨੰਬਰ ਖੁਰੀ ਲੱਗੂਗੀ।
ਮੰਨ ਲਓ ਤੁਹਾਨੂੰ ਇਹ ਲੱਗਦਾ ਵੀ ਹਜੇ ਉਮਰ ਦੇ ਹਿਸਾਬ ਨਾਲ ਜਿਵੇਂ ਡਿਵੈਲਪ ਹੋ ਰਿਹਾ, ਸਾਈਜ਼ ਹਜੇ ਹੋਰ ਵੀ ਕਰੀ ਠੀਕ ਹੈ, ਇੱਥੋਂ ਮਜ਼ਬੂਤੀ
ਹਾਂਜੀ, ਹਾਂਜੀ। ਹੋਰ ਵੀ ਕਰੀ ਜਾਂਦਾ ਜੀ। 7 ਸਾਲ ਤੇ ਜਾ ਕੇ ਪੂਰਾ ਘੋੜਾ ਪੂਰਾ ਪ੍ਰੋਪਰ ਘੋੜਾ ਬਣਨਾ ਜੀ।
ਕੋਈ ਵੀ ਘੋੜਾ 7 ਸਾਲ ਤੇ ਜਾ ਕੇ ਬਣਨਾ।
ਬਿਲਕੁਲ ਬਾਈ। ਹਾਂ, ਹਜੇ ਬਾਡੀ ਵੀ ਹੋਰ ਬਣਾਉਣੀ ਆ ਇਹਨੇ।
ਹਾਂਜੀ ਹਾਂਜੀ ਹਾਂਜੀ।
ਤੇ
ਬਾਡੀ ਅੱਡੋ ਅੱਡ ਆ ਜੀ, ਬਾਡੀਆਂ ਦਾ ਹਿਸਾਬ, ਜਿਵੇਂ ਪਤਲਾ ਬੰਦਾ ਤੇ ਮੋਟਾ ਬੰਦਾ।
ਹਾਂ।
ਮੋਟਾ ਬੰਦਾ ਥੋੜੀ ਖੁਰਾਕ ਨਾਲ ਹੀ ਭਾਰਾ ਹੋ ਜਾਂਦਾ, ਪਤਲਾ ਬੰਦਾ ਜਿੰਨਾ ਮਰਜ਼ੀ ਖਾਈ ਜਾਵੇ।
ਹਾਂ, ਬਿਲਕੁਲ ਬਾਈ।
ਇਹਨਾਂ ਦੀਆਂ ਬਣਤਰਾਂ ਜੀ ਸਮੁੰਦਰ ਲਾਈਨ 'ਚ ਹੀ।
ਹਾਂਜੀ।
ਕੋਈ ਬਾਹਲਾ ਭਾਰਾ ਹੋ ਗਿਆ, ਕੋਈ ਇਹਨਾਂ ਨੇ ਜ਼ਿਆਦਾ ਭਰਨਾ ਹੀ ਨਹੀਂਗਾ ਜੀ।
ਠੀਕ ਹੈ ਬਾਈ।
ਲੰਮੇ ਲੁੰਮੇ ਪੂਰੇ ਆ ਜੀ ਇਹਨਾਂ।
ਠੀਕ ਹੈ ਬਾਈ।
ਹਾਂਜੀ।
ਤੇ ਸੋਨੀ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ, ਜਿੰਨੇ ਵੀ ਭਰਾ ਆਪਣੇ ਨਾਲ ਇੱਥੇ ਇਕੱਠੇ ਹੋਏ ਆ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ ਸਾਡੇ।
ਤੇ ਹੋਰ ਕੋਈ ਗੱਲਬਾਤ ਤੁਹਾਨੂੰ ਲੱਗਦਾ ਹੋਵੇ ਜਿਹੜੀ ਭਰਾਵਾਂ ਨਾਲ ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋ? ਮੈਂ ਕਈ ਵਾਰ ਆਪਣੇ ਮਨ ਦੇ ਵਿੱਚ ਕੋਈ ਸਵਾਲ ਹੁੰਦਾ ਜਾਂ ਕਈ ਵਾਰ ਐ ਹੁੰਦਾ ਵੀ ਆਪਾਂ ਭਰਾਵਾਂ ਨੂੰ ਕੋਈ ਸਲਾਹ ਦੇਣੀ ਆ, ਕਿਉਂਕਿ ਤੁਹਾਡਾ ਵੀ ਕਾਫੀ ਤਜਰਬਾ ਹੋ ਗਿਆ, ਕੋਈ ਲੱਗਦੀ ਹੋਵੇ ਗੱਲਬਾਤ ਦੱਸਣ ਵਾਲੀ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਬਾਈ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਚੰਗਾ ਜਾਨਵਰ ਰੱਖੋ, ਚੰਗੀ ਬਰੀਡਿੰਗ ਕਰਾਓ, ਚੰਗੇ ਘੋੜਿਆਂ ਤੋਂ ਚੰਗੀਆਂ ਘੋੜੀਆਂ ਰੱਖੋ, ਇਹੀ ਵੀ ਆਪਣੇ ਗਾਂ ਚੰਗੀ ਪੈਦਾ ਹੋ ਸਕੇ ਜੀ।
ਹੂੰ। ਠੀਕ ਹੈ ਬਾਈ। ਹਾਂਜੀ ਬਾਈ, ਬਿਲਕੁਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਬਾਈ, ਧੰਨਵਾਦ ਬਹੁਤ ਬਹੁਤ ਤੁਹਾਡਾ ਜੀ।
ਬਹੁਤ ਧੰਨਵਾਦ ਬਾਈ, ਬਹੁਤ ਮਿਹਰਬਾਨੀ।
ਤੇ ਦਰਸ਼ਕੋ, ਜਿਵੇਂ ਬਾਈ ਸੋਨੀ ਦੇ ਨਾਲ ਆਪਾਂ ਗੱਲਬਾਤ ਕਰੀ ਆ ਇਹਦੇ ਦੋ ਘੋੜਿਆਂ ਬਾਰੇ, ਨੁਕਰਾ ਘੋੜਾ jabarjung ਜਿਹੜਾ ਕਿ ਸਮੁੰਦਰ ਦਾ ਬੱਚਾ, ਤੇ ਦੂਜਾ ਵਛੇਰਾ ਆਪਾਂ ਤੁਹਾਨੂੰ ਮਾਰਵਾੜੀ ਦਿਖਾਇਆ, ਉਹਦੀ ਵੀ ਸਟੱਡ ਸਰਵਿਸ ਓਪਨ ਕੀਤੀ ਹੋਈ ਆ, ਉਹਦਾ ਨਾਂ ਰੱਖਿਆ ਬਾਈ ਨੇ ਸਰਬ ਕਾਂਟਾ। ਹਾਂਜੀ ਬਾਈ, ਸਰਬ ਕਾਂਟਾ ਉਹਦਾ ਨਾਂ ਰੱਖਿਆ, ਕਾਲੇ ਕਾਂਟੇ ਦਾ ਬੱਚਾ ਦੋਸਤੋ।
ਹਾਂਜੀ ਹਾਂਜੀ।
ਤੇ ਬਾਈ ਕਹਿ ਰਹੇ ਆ ਵੀ ਸਾਡੀ ਹੁਣ ਸਲਾਹ ਬਣੀ ਵੀ ਆ ਵੀ ਦੋਨਾਂ ਘੋੜਿਆਂ ਦੇ ਹੁਣ DNA ਵੀ ਕਰਾਵਾਂਗੇ। ਸੋ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਨੁਕਰੇ ਘੋੜੇ ਦੀ ਫੀਸ 25,000 ਰੁਪਈਆ ਰੱਖੀ ਗਈ ਆ ਤੇ ਮਾਰਵਾੜੀ ਦੀ 21,000 ਆ। ਦੋਨਾਂ ਦੇ ਰਿਜ਼ਲਟ ਬੜੇ ਚੰਗੇ ਆ ਗਏ ਆ। ਬਾਈ ਦੀ ਇੱਕ ਬੜੀ ਗੱਲ ਮੈਨੂੰ ਸੋਹਣੀ ਲੱਗੀ, ਬਾਈ ਕਹਿੰਦਾ ਵੀ ਸਾਰੇ ਭਰਾਵਾਂ ਨੂੰ ਚਾਹੀਦਾ ਵੀ ਪਹਿਲਾਂ ਘੋੜੇ ਦੇ ਬੱਚੇ ਦੇਖੋ ਤੁਸੀਂ ਆ ਕੇ, ਫੇਰ ਘੋੜੀ ਮੇਟ ਕਰਾਓ। ਸੋ ਬਾਈ ਨੂੰ ਜੇ ਕੋਈ ਗੱਲਬਾਤ ਲੱਗਦੀ ਆ, ਰਿਜ਼ਲਟ ਚੰਗੇ ਆਏ ਆ, ਤਾਂ ਤੁਸੀਂ ਬੱਚੇ ਆ ਕੇ ਪਹਿਲਾਂ ਦੇਖ ਸਕਦੇ ਹੋ। ਪਿੰਡ ਬਾਈ ਦੇ ਆਸੇ-ਪਾਸੇ ਵੀ ਇੱਥੇ ਏਰੀਏ ਦੇ ਵਿੱਚ 8-10 ਬੱਚੇ ਵਛੇਰੇ ਵਛੇਰੀਆਂ ਪਿੰਡ ਦੇ ਵਿੱਚ ਵੀ ਬਾਹਰ ਅੰਦਰ ਇੱਥੇ ਖੜੇ ਆ, ਤੇ ਜਦੋਂ ਮਰਜ਼ੀ ਬਾਈ ਨੂੰ ਫੋਨ ਲਾ ਲਿਓ। ਇੱਥੇ ਡਾਕਟਰ ਸਾਹਿਬ ਦਾ ਵੀ ਫੁੱਲ ਬੰਦੋਬਸਤ ਆ ਤੇ ਰਿਹਾਇਸ਼ ਦਾ ਵੀ ਫੁੱਲ ਪ੍ਰਬੰਧ ਆ, ਜੇ ਘੋੜੀ ਕੋਈ ਰੱਖਣੀ ਪੈਂਦੀ ਆ ਤੁਹਾਨੂੰ। ਤੇ ਬਾਈ ਕਹਿੰਦੇ ਵੀ ਆਪਾਂ ਘੋੜੀ ਗੱਭਣ ਚੈੱਕ ਪਾਸ ਕਰਾ ਕੇ ਵੀ ਦੇ ਦਿੰਨੇ ਆ, ਜੇ ਤੁਸੀਂ ਚਾਹੋ ਤਾਂ ਇੱਥੇ ਚੈੱਕ ਕਰਾ ਕੇ ਲੈ ਜਾਣੀ ਆ ਘੋੜੀ, ਉਵੇਂ ਵੀ ਕਰ ਲੈਂਦੇ ਆ। ਸੋ ਬਾਈ ਨੂੰ ਫੋਨ ਲਾ ਲਿਓ, ਘੋੜੇ ਦੋਨੇ ਬੜੇ ਚੰਗੇ ਆ। ਫੇਰ ਮਿਲਦੇ ਆ ਅਗਲੀ ਵਾਰ ਕਿਸੇ ਨਵੀਂ ਵੀਡੀਓ ਨਾਲ ਨਵੇਂ ਫਾਰਮ ਦੇ ਉੱਤੇ। ਉਦੋਂ ਤੱਕ ਲਈ ਜੁੜੇ ਰਹੋ penduzimidaar ਨਾਲ। ਧੰਨਵਾਦ ਜੀ ਦੋਸਤੋ, ਸਤਿ ਸ਼੍ਰੀ ਅਕਾਲ।
ਚਲੋ।